ਭਾਨੇ ਤੇ ਲੱਖੇ ਨੂੰ ਲਾਹਨਤਾਂ ਪਾਈਆਂ ਵੀ ਭਾਈ ਅੱਜ ਬੋਲੋ। ਜਿਸ ਦਿਨ ਅਸੀਂ ਫੜੇ ਜਾਂਦੇ, ਲੱਖੇ ਨੂੰ ਤਾਂ ਉਦੋਂ ਹੀ ਫੋਨ ਕੀਤਾ, ਉਦੋਂ ਵੀਡੀਓ ਪਾ ਦਿੰਦੇ। ਕੀ ਮਤਲਬ ਹੁਣ ਮੈਂ ਬਹੁਤਾ ਨਹੀਂ ਆਂਦਾ ਜਦੋਂ ਆਪਣਾ ਨਹੀਂ। ਨਵਦੀਪ ਫਾਜ਼ਿਲਕਾ, ਭਾਨਾ ਸਿੱਧੂ ਕਹਿੰਦਾ ਨਵਦੀਪ ਫਾਜ਼ਿਲਕਾ, ਡੇਲੀ ਮੇਰੇ ਨਾਲ ਫੋਨ ਤੇ ਗੱਲ ਹੁੰਦੀ ਆ। ਵਿਸ਼ਵਦੀਪ ਆ ਮੇਰਾ ਨਾਮ, ਪਤਾ ਹੀ ਆ। ਚਲੋ ਜੋ ਆ ਜੀ, ਜਿਹੜਾ ਕੋਈ ਨਹੀਂ ਬੋਲੇ ਉਹਨਾਂ ਦਾ ਵੀ ਧੰਨਵਾਦ ਆ। ਜੇ ਤੁਹਾਨੂੰ ਪੀਲੀਆ ਹੁੰਦਾ ਕਾਲਾ ਵਿਸ਼ਵਦੀਪ ਦੇ ਮਗਰ ਖੜਨ ਤੇ, ਤਾਂ ਮੈਨੂੰ ਦੱਸ ਦਿਓ, ਫਿਰ ਮੈਂ ਇਹ ਚੀਜ਼ ਦਾ ਰੌਲਾ ਪਾਉਂਗਾ ਵੀ ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਨਹੀਂ ਲੱਗਣਾ ਚਾਹੀਦਾ। ਮੈਂ ਜਦੋਂ ਕੋਈ ਵੀ ਫਸਦਾ, ਚਾਹੇ ਕੋਈ ਵੀ ਆ, ਉਦੋਂ ਮੈਨੂੰ ਬਹੁਤ ਲੋਕਾਂ ਨੇ ਜਿਹੜੇ ਮਜ਼ਦੂਰ ਵਰਗਾ ਕਿਹਾ ਵੀ ਤੂੰ ਵੀ ਹਾਂ ਭਾਈ ਤੂੰ ਉਹਨਾਂ ਨਾਲ ਜਾਂਦਾ, ਪਰ ਆਉਣ ਵਾਲੇ ਸਮੇਂ 'ਚ ਉਹਨਾਂ ਨੇ ਤੇਰੇ ਨਾਲ ਨਹੀਂ ਖੜਨਾ। ਜਦੋਂ ਪੁਲਿਸ ਆ ਗਈ, ਮੈਂ ਆਪ ਬਾਰੀ ਖੋਲੀ ਜਾਂਦਾ, ਆਪ ਜਾਂਦਾ, ਕਿਉਂਕਿ ਐਡੀ ਕੋਈ ਗੱਲ ਹੀ ਨਹੀਂ ਸੀ। ਜੇ ਲੜਾਈ ਹੋਈ ਹੋਵੇ, ਬੰਦਾ ਪੁਲਿਸ ਨੂੰ ਵੇਖ ਕੇ ਭੱਜਦਾ ਕਿ ਬੰਦਾ ਉਹਨਾਂ ਦੇ ਨਾਲ ਜਾ ਕੇ ਬਹਿੰਦਾ? ਹੁਣ ਇੱਕ ਪਾਸੇ ਕਹਿੰਦੇ ਡਲੇ ਆ, ਵੀਡੀਓ ਵਿਖਾ ਰਹੇ ਆ, ਵੀਡੀਓ ਉਹਨਾਂ ਦੇ ਕੋਲ ਹੀ ਹੈ ਡਲਿਆਂ ਵਾਲੀ। ਹੁਣ ਡਲੇ ਮੇਰੇ ਹੱਥ 'ਚ ਆ, ਮੈਂ ਮੰਨਦਾ, ਫਿਰ ਅਸਲਾ ਮੇਰਾ ਕਿੱਥੇ ਆ? ਅਸਲਾ ਮੇਰਾ ਪਿਆ ਸੀ ਘਰੇ, ਲਾਇਸੈਂਸੀ ਅਸਲਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ Surinderpal Singh ਤੇ ਤੁਸੀਂ ਦੇਖ ਰਹੇ ਹੋ RMB television. Vishavdeep Singh Fazilka, ਜਿਹੜਾ ਤੁਸੀਂ ਅਕਸਰ Facebook, YouTube, social ਸਾਈਟਾਂ ਤੇ ਚਰਚਿਤ ਨੌਜਵਾਨ ਮਸਲੇ ਚੁੱਕਦਾ ਦਿਖਾਈ ਦਿੰਦਾ ਹੈ, ਉਸ ਤੇ ਪਰਚਾ ਹੁੰਦਾ ਹੈ, ਉਹ ਥਾਣੇ ਜਾਂਦਾ, ਫਿਰ ਜੇਲ੍ਹ ਜਾਂਦਾ। ਹੁਣ ਜੇਲ੍ਹ ਤੋਂ ਬਾਈ ਰਿਹਾ ਹੋਇਆ। ਕੀ ਮਾਮਲਾ ਸੀ, ਕੀ ਵਾਪਰਿਆ, ਰਿਹਾ ਕਿਵੇਂ ਹੋਏ, ਪਰਚਾ ਕਿਵੇਂ ਕੈਂਸਲ ਹੋਇਆ, ਇਹ ਸਾਰੀਆਂ ਗੱਲਾਂ ਬਾਤਾਂ ਵਿਸ਼ਵਦੀਪ ਸਿੰਘ ਨਾਲ ਕਰਾਂਗੇ। ਬਾਈ, ਕੀ ਗੱਲ ਹੋਈ ਸੀ, ਤੁਹਾਨੂੰ ਜੇਲ੍ਹ ਯਾਤਰਾ ਕਰਨੀ ਪਈ? ਸ਼ੁਰੂ ਤੋਂ ਦੱਸੋ ਸਾਨੂੰ।
ਪਹਿਲਾਂ ਤਾਂ ਜੀ ਜਿੰਨੇ RMB television ਨੂੰ ਦੇਖ ਰਹੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜੀ ਗੱਲ ਇਹ ਆ ਵੱਡੇ ਬਾਈ ਜੀ, ਜੇਲ੍ਹ ਵਾਲਾ ਤਾਂ ਕੋਈ ਵੀ ਕੋਈ ਮਸਲਾ ਹੀ ਹੈ ਨਹੀਂ ਸੀ। ਜੇਲ੍ਹ ਵਾਲਾ ਬਣਾ ਦਿੱਤਾ ਗਿਆ। ਗੱਲ ਸੀ ਪੰਚਾਇਤੀ ਜ਼ਮੀਨੀ ਨੂੰ ਲੈ ਕੇ। ਮੇਰੇ ਕੋਲ ਰਿਕਾਰਡਿੰਗਾਂ ਪਈਆਂ, ਬੇਸ਼ੱਕ ਦੀ ਲੈ ਜਿਆ ਜੇ। ਪਹਿਲਾਂ ਮੈਂ ਸੈਕਟਰੀ ਨੂੰ ਫੋਨ ਲਾਉਣਾ ਕਿ ਸੈਕਟਰੀ ਸਾਹਿਬ, ਜ਼ਮੀਨ ਨੂੰ ਵਾਹਿਆ ਜਾ ਰਿਹਾ, ਇਹ ਬੀਜਾ ਬਿਜਾਈ ਹੋ ਰਹੀ ਆ, ਕੀ ਇਹਦੀ ਬੋਲੀ ਹੋ ਗਈ ਆ ਇਲੈਕਸ਼ਨ ਤੋਂ ਪਹਿਲਾਂ? ਉਹਨਾਂ 'ਚ ਇਹ ਉਹਨਾਂ ਦਾ ਜਵਾਬ ਇਹ ਕਹਿੰਦਾ ਨਹੀਂ ਹੋਈ ਯਾਰ ਬੋਲੀ, ਤੁਹਾਨੂੰ ਕੌਣ ਕਹਿ ਰਿਹਾ? ਮੈਂ ਕਿਹਾ ਵਾਹੀ ਕਿਉਂ ਜਾ ਰਹੇ ਆ? ਕਹਿੰਦਾ ਨਹੀਂ ਨਹੀਂ, ਕੋਈ ਨਹੀਂ ਵਾਹ ਰਿਹਾ, ਮਤਲਬ ਸਾਨੂੰ ਝੂਠੇ ਹੀ ਪਾਤਾ, ਇੱਥੇ ਹੀ ਫੋਨ ਕੱਟ ਦਿੱਤਾ ਗਿਆ। ਫਿਰ ਅਸੀਂ ਪੁੱਛਦੇ ਹਾਂ ਦੂਜੇ ਨੂੰ, ਉੱਥੇ ਜਾਂਦੇ ਹਾਂ ਅਸੀਂ 27 28 ਤਰੀਕ ਨੂੰ ਜਾਂਦੇ ਹਾਂ ਪੰਚਾਇਤੀ ਆਪਣੇ ਵੀਡੀਓ ਦਫ਼ਤਰ। ਵੀਡੀਓ ਦਫ਼ਤਰ ਜਾ ਕੇ ਅਸੀਂ ਪੰਚਾਇਤ ਦਾ ਜਿਹੜਾ ਅਫਸਰ ਆ ਉਹਨੂੰ ਪੁੱਛਦੇ ਹਾਂ, ਹਾਂਜੀ ਅਫਸਰ ਸਾਹਿਬ, ਕਿ ਵੀ ਬੋਲੀ ਕਦੋਂ ਕਿਵੇਂ ਹੋ ਗਈ? ਕਹਿੰਦਾ ਨਹੀਂ ਬੋਲੀ ਕਦੋਂ ਹੋਈ, ਤੈਨੂੰ ਕੌਣ ਕਹਿੰਦਾ? ਉਹਨੇ ਆਪਦਾ ਜਿਹੜਾ ਕਹਿ ਲਓ ਸਰਕਾਰੀ ਪੇਪਰ ਮੰਗਵਾਇਆ ਤੇ ਉਹ ਸਰਕਾਰੀ ਪੇਪਰ ਤੇ ਲਿਖਿਆ ਸੀ 9 ਜੂਨ 2024। ਉਹ ਕਹਿੰਦੇ 9 ਜੂਨ ਨੂੰ ਆ। ਫਿਰ ਮੈਂ ਸੈਕਟਰੀ ਨੂੰ ਫੋਨ ਲਾਉਣਾ ਕਿ ਸੈਕਟਰੀ ਸਾਹਿਬ, ਉਹ ਆਂਦਾ ਜੀ ਅਸੀਂ ਪਤਾ ਨਹੀਂ ਕੀ ਬਣਾ ਰਹੇ ਹਾਂ, ਇਲੈਕਸ਼ਨ ਦਾ ਬਣਾ ਰਹੇ ਸੀ। ਮੈਂ ਕਿਹਾ ਤੁਸੀਂ ਉਹ ਛੱਡੋ, ਇੱਕ ਵਾਰੀ ਪਹਿਲੇ ਦੱਸੋ ਬੋਲੀ। ਕਹਿੰਦਾ ਨਹੀਂ ਹੋਈ ਐ ਜੋ ਫਲਾਂਟੇ ਹੋ। ਕਹਿੰਦਾ ਇਲੈਕਸ਼ਨ ਤੋਂ ਬਾਅਦ ਹੋਣੀ ਆ। ਮੈਂ ਠੀਕ ਆ, ਇਹ ਗੱਲ ਇਲੈਕਸ਼ਨ ਤੋਂ ਬਾਅਦ ਹੋ ਗਈ ਨਾ। ਪਰ ਕੁਝ ਜਿਹੜੇ ਮਤਲਬ ਵਿਰੋਧੀ ਆ, ਉਹ ਇਹ ਕਹਿ ਰਹੇ ਆ ਕਿ 29 ਤਰੀਕ ਨੂੰ ਹੋ ਗਈ ਬੋਲੀ, ਐ ਹੋ ਗਈ, ਉਹ ਹੋ ਗਈ।
ਫਿਰ ਮੈਂ 5 ਜੂਨ ਨੂੰ ਜਾਂਦਾ ਵੋਟਾਂ ਤੋਂ ਬਾਅਦ BDO ਦਫ਼ਤਰ, ਉੱਥੇ ਉਹੀ ਅਫਸਰ ਨੂੰ, ਪੰਚਾਇਤ ਅਫਸਰ ਨੂੰ ਪੁੱਛਦਾ ਵੀ 9 ਤਰੀਕ ਨੂੰ ਬੋਲੀ ਦਾ ਟਾਈਮ ਦਿਓ, ਅਨਾਉਂਸਮੈਂਟ ਕਰਾਓ। ਉਹ ਕਹਿੰਦਾ ਪ੍ਰਬੰਧਕ ਨੂੰ ਪੁੱਛੋ। ਪ੍ਰਬੰਧਕ ਕੋਲ ਜਾਂਦੇ ਹਾਂ, ਪ੍ਰਬੰਧਕ ਕਹਿੰਦਾ ਜੀ ਬੋਲੀ ਹੋ ਗਈ। ਮੈਂ ਕਿਹਾ ਕਿਵੇਂ ਹੋ ਗਈ? ਉੱਥੇ ਰੌਲਾ ਪਾ ਕੇ ਮੈਂ ਬਾਹਰ ਜਾ ਵੜਦਾ, ਵੀਡੀਓ ਬਣਾਉਂਦਾ, ਵੀਡੀਓ ਬਣਾਉਂਦਾ ਬਣਾਉਂਦਾ ਫਿਰ ਅੰਦਰ ਜਾਂਦਾ। ਉਹ ਵੀਡੀਓ ਮੇਰੇ ਜਿਹੜੇ ਕਹਿ ਲਓ YouTube ID 'ਤੇ ਪਈ ਆ, ਉਹ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਉੱਥੇ ਜਦੋਂ ਉਹ ਕਹਿੰਦਾ 9 ਤਰੀਕ ਨੂੰ, ਜਦੋਂ ਉਹਨੂੰ ਕਹਿੰਦੇ ਵੀ ਹਾਂਜੀ ਦੱਸੋ ਬੋਲੀ ਕਦੋਂ ਹੋਣੀ ਆ, ਕਹਿੰਦਾ 9 ਤਰੀਕ ਨੂੰ ਹੋਣੀ ਆ। ਤੇ 9 ਜੂਨ ਨੂੰ ਤਾਂ ਐਤਵਾਰ ਸੀਗਾ, 9 ਜੂਨ 2024 ਨੂੰ ਐਤਵਾਰ ਸੀ।
ਹੂੰ
ਫਿਰ ਜੀ ਐਤਵਾਰ ਵੀ ਲੰਘ ਗਿਆ ਸੀ, ਵੀ ਇਹ ਨਹੀਂ ਵੇਖਿਆ ਵੀ ਕਿਹੜਾ ਵਾਰ ਬਣਦਾ। ਤੇ ਉਸ ਤੋਂ ਬਾਅਦ ਇਹਨਾਂ ਨੂੰ ਫੋਨ ਲਾਉਂਦੇ ਸ਼ਨੀਵਾਰ, ਮੈਂ ਕਿਹਾ ਬਾਈ ਜੀ ਬੰਦੇ ਜ਼ਮੀਨਾਂ ਵਾਹੀ ਜਾਂਦੇ ਆ, ਐਸਸੀ ਜ਼ਮੀਨਾਂ ਨੂੰ ਜਨਰਲ ਬੰਦੇ ਵਾਹ ਰਹੇ ਆ, ਵੀ ਇਹ ਹੱਕ ਮਾਰਿਆ ਜਾ ਰਿਹਾ, ਕਿਸੇ ਗਰੀਬ ਦਾ ਮਾਰਿਆ ਜਾ ਰਿਹਾ। ਤੇ ਉਹ ਹੁਣ ਉਹਨਾਂ ਨੇ ਨਕਲੀ ਬੰਦੇ ਫੜੇ, ਜਿਹੜੇ ਬੰਦੇ ਸਾਡੇ ਕੋਲੇ ਵੀ ਆਏ ਸੀ ਜੀ ਅਸੀਂ ਤਾਂ ਜੀ ਆਏ ਆ ਜਿਉਂ ਆ, ਸਾਨੂੰ ਬੋਲੀ ਨਹੀਂ ਲਾਉਣ ਦਿੱਤੀ, ਤੇ ਆਪਦੀ ਜ਼ਮੀਨ ਐਸਸੀ ਜ਼ਮੀਨ ਲਵਾ ਕੇ ਬਸ ਉਹਨਾਂ ਦੀ ਵੰਗਾਰ ਨਹੀਂ ਕੱਢ ਦਿੰਦੇ ਜਿਵੇਂ ਵਾਹੀ ਦੂਜੇ ਜਾਂਦੇ। ਇਹ ਚੀਜ਼ ਦਾ ਵੀ ਮੇਰੇ ਕੋਲ ਸਬੂਤ ਹੈਗਾ। ਹੁਣ ਗੱਲ ਕੀ ਹੋਈ ਕਿ ਜਦੋਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਇੱਥੇ ਕੰਮ ਵਿਗੜ ਜਾਣਾ, ਮੈਨੂੰ ਕਹਿੰਦਾ ਤੁਸੀਂ ਧਮਕੀਆਂ ਦੇ ਰਹੇ ਆ।
ਹੂੰ
ਉਹ ਦੂਜਾ ਹੁੰਦਾ ਆਪਣਾ ਜਿਹੜਾ ਲਾਇਨ ਕੀ ਕਹਿੰਦੇ ਪ੍ਰਬੰਧਕ, ਮੈਂ ਕਿਹਾ ਯਾਰ ਧਮਕੀ ਵਾਲੀ ਕੋਈ ਗੱਲ ਨਹੀਂ ਇਹਦੇ ਵਿੱਚ। ਕਹਿੰਦਾ ਨਹੀਂ ਨਹੀਂ ਤੁਸੀਂ ਸਮਝਦਾਰ ਬੰਦੇ ਹੋ। ਮੈਂ ਕਿਹਾ ਧਮਕੀ ਵਾਲੀ ਕੋਈ ਗੱਲ ਨਹੀਂ। ਮੈਂ ਫਿਰ ਕਿਹਾ, ਮੈਂ ਕਿਹਾ ਵੀ ਇਹ ਜਿਹੜਾ ਕੰਮ ਆ ਵੀ ਐਵੇਂ ਆਪਾਂ ਕਹਿੰਦੇ ਪਿੰਡ ਦਾ ਰੌਲਾ ਇਹ, ਤੁਸੀਂ ਨਿਬੇੜੋ। ਕਹਿੰਦਾ ਤੁਸੀਂ ਮੰਗਲਵਾਰ 12 ਵਜੇ ਅਸੀਂ ਪ੍ਰਸ਼ਾਸਨ ਦੇ ਨਾਲ ਆਵਾਂਗੇ, ਪੰਚਾਇਤ ਘਰ ਵਿੱਚ ਬੋਲੀ ਹੋ ਜਾਓ। ਮੈਨੂੰ ਕਹਿੰਦਾ ਜਾ ਕੇ ਅਨਾਉਂਸਮੈਂਟ ਕਰਾਓ। ਇਹ ਚੀਜ਼ ਦੀ ਮੇਰੇ ਕੋਲ ਆਡੀਓ ਜਿਹੜੀ, ਹਾਂ, ਇਹ ਚੀਜ਼ ਦੀ ਮੇਰੇ ਕੋਲ ਰਿਕਾਰਡਿੰਗ ਪਈ ਆ, ਫੋਨ ਰਿਕਾਰਡਿੰਗ ਉਹਨਾਂ ਦੀ, ਸਾਰੀਆਂ ਫੋਨ ਦੇ ਵਿੱਚੇ ਪਈਆਂ।
11 ਜੂਨ ਬਣਦੀ ਹੈ ਮੰਗਲਵਾਰ ਨੂੰ।
ਮੈਂ ਉਵੇਂ ਵੀ ਰਿਕਾਰਡਿੰਗਾਂ ਵੀ ਸੁਣਾ ਸਕਦਾ ਤੇ ਰਿਕਾਰਡਿੰਗਾਂ ਵਿਖਾ ਵੀ ਸਕਦਾ।
ਠੀਕ ਹੈ।
ਫਿਰ ਜਦੋਂ ਬਾਬੇ ਨੂੰ ਕਿਹਾ ਵੀ ਬਾਬਾ ਜੀ ਅਨਾਉਂਸਮੈਂਟ ਕਰੋ, ਕਹਿੰਦਾ ਬਈ ਮੈਂ ਨਹੀਂ ਕਰਦਾ, ਕਿਉਂਕਿ ਪਿੰਡ ਦਾ ਮਸਲਾ ਉਹਨਾਂ ਨੂੰ ਵੀ ਹੋ ਸਕਦਾ ਭਾਈ ਕੋਈ ਮਤਲਬ ਕੀ ਹੋ ਆਪਾਂ ਨੂੰ। ਮੈਂ ਕੋਈ
ਕਿੰਨਾ ਹਿੱਸਾ ਬਣਦਾ ਜੀ ਇਹ ਦਲਿਤ ਜਿਹੜਾ ਆਪਾਂ ਐਸਸੀ ਕਹਿੰਦੇ ਆ?
ਇਹ ਇੱਕ ਮੈਨੂੰ ਤਾਂ ਸੁਣਨ ਦੇ ਵਿੱਚ ਆਇਆ ਕਹਿੰਦੇ 9 ਕਿੱਲੇ ਬਣਦਾ ਇਹ,
33% ਹੁੰਦਾ ਇਹ ਟੋਟਲ ਜ਼ਮੀਨ ਦਾ।
ਬਸ ਫਿਰ ਉਹ 29 ਕੁ ਕਿੱਲੇ ਦੇ ਕਰੀਬ ਹੈਗੀ ਆ। ਤੇ ਇਹ ਜਿਹੜਾ ਕਹਿ ਲਓ ਵੀ 9 ਕੁ ਕਿੱਲੇ ਬਣਦੇ ਹੋਣਗੇ, 9 ਬਣ 8। ਹੁਣ ਉਹਨਾਂ ਨੇ ਝੂਠੇ ਬੰਦੇ ਪਾ ਕੇ ਜੀ ਇਹਨੇ ਰੱਖ ਲਈ ਜੀ ਉਹਨੇ ਰੱਖ ਲਈ, ਰੱਖੀ ਕਿਸੇ ਨੇ ਨਹੀਂ ਗੀ, ਬਸ ਨਾਂ ਤੇ ਲੈ ਲਈ ਆ, ਵਾਹੀ ਜਾਂਦੇ ਆ।
ਫਿਰ ਬਾਬੇ ਨੇ ਅਨਾਉਂਸਮੈਂਟ ਨਹੀਂ ਕੀਤੀ,
ਹਰ ਪਿੰਡ 'ਚ ਹੀ ਐਂ ਹੋਈ ਜਾਂਦਾ। ਬਾਬੇ ਨਹੀਂ ਕੀਤੀ, ਮੈਂ ਆਪ ਫਿਰ ਮੈਂ ਅਨਾਉਂਸਮੈਂਟ ਕੀਤੀ ਆ। ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਹੁਣ ਮੈਂ ਆਪ ਅਨਾਉਂਸਮੈਂਟ ਕਰ ਰਿਹਾ। ਜਦੋਂ ਆਪ ਉੱਥੇ ਮੈਂ ਕਿਹਾ, ਮੈਂ ਕਿਹਾ ਭਾਈ ਸਾਹਿਬ ਇਹ ਜਿਹੜੀ ਅਨਾਉਂਸਮੈਂਟ ਆ ਕਰਾਈ ਗਈ ਆ, ਇਹ ਮਤਲਬ ਪ੍ਰਬੰਧਕਾਂ ਵੱਲੋਂ ਕਰਾਈ ਗਈ ਆ। ਇਹ ਜਿਹੜੀ ਭਾਈ ਬੋਲੀ ਆ ਉਹ 11 ਜੂਨ ਨੂੰ ਹੋਣੀ ਆ, ਦਿਨ ਮੰਗਲਵਾਰ 12 ਵਜੇ ਪੰਚਾਇਤ ਘਰ ਦੇ ਵਿੱਚ।
ਬੋਲੀ ਹੈ ਟੋਟਲ ਜ਼ਮੀਨ ਦੀ ਜਾਂ ਸਿਰਫ ਜਿਹੜੀ ਐਸਸੀ ਸਾਰੀ?
ਨਾ ਨਾ ਸਾਰੀ ਜ਼ਮੀਨ ਦੀ ਹੋਊਗੀ ਜਦੋਂ ਬੋਲੀ, ਜੋ ਪਹਿਲਾਂ ਹੀ ਉਹਨਾਂ ਨੇ ਵਾਹ ਲਈ। ਇਹ 'ਚ ਉਹਨਾਂ ਨੇ ਫਿਰ ਜਿੱਦੇ ਹੁਣ 11 ਜੂਨ ਆ ਜਾਂਦੀ ਆ, ਮੰਗਲਵਾਰ ਆ ਜਾਂਦਾ, ਅਸੀਂ ਗੱਡੀ ਜਿਹੜੀ ਸਕੋਰਪੀਓ ਆ, ਜਿਹੜੀ ਸ਼ੇਰਗਿੱਲ ਦੀ ਗੱਡੀ ਸੀਗੀ, ਆਸ਼ੀਕੇ ਪਿੰਡ ਦਾ ਬੰਦਾ ਹੈਗਾ ਵਿਚਾਰਾ, ਕੱਲ੍ਹ ਵੀ ਆਇਆ ਸੀ, ਮੈਂ ਉਹਦੇ ਮਿੰਨਤ ਕੀਤੀ, ਉਹ ਕਹਿੰਦਾ ਨਹੀਂ ਯਾਰ ਗੱਡੀ ਦੀ ਕੋਈ ਗੱਲ ਨਹੀਂ, ਅਸੀਂ ਉਂਝ ਆਏ ਹਾਂ ਤੇਰੇ ਪਿੱਛੇ ਯਾਰ, ਇਹ ਕਿਹੜੀ ਗੱਲ ਆ।
ਹੂੰ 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 ਹੂੰ
ਕੱਲ੍ਹ ਜਿਹੜੇ ਕਹਿ ਲਓ ਇੱਥੇ ਲਗਭਗ 1000 1200 ਬੰਦਾ ਘਰੇ ਆ ਕੇ ਆਪਣੇ ਗਿਆ, ਸਾਰੇ ਹੁਣ ਵੀ ਮਿਲਣ ਮਿਲਾਉਣ ਆਈ ਜਾਂਦਾ। ਅੱਜ ਕਾਹਨ ਸਿੰਘ ਜੀ ਵਾਲਾ ਆਏ ਸੀਗੇ।
ਤਾਂ ਉਹ ਜਿਹੜਾ ਕਹਿ ਲਓ ਵੀ ਅਸੀਂ ਉੱਥੇ ਜਾਂਦੇ ਹਾਂ 11 ਤਰੀਕ ਨੂੰ। ਜਦੋਂ ਉੱਥੇ ਗਏ ਆ ਤੇ ਸਾਨੂੰ ਪਤਾ ਲੱਗਿਆ ਵੀ ਬੋਲੀ ਉੱਥੇ ਹੋ ਰਹੀ ਆ। ਮੈਂ ਨਾਲ ਦੇ ਮੁੰਡੇ ਨੂੰ ਕਿਹਾ, ਐਂ ਕਰ ਜੇ ਤੂੰ ਜਿਹੜੀ ਆਪਣੇ ਲਈ ਗੱਡੀ ਸਵਿਫਟ ਇਹ ਤੂੰ, ਮੈਂ ਸਕੋਰਪੀਓ ਲੈ ਠੱਲ ਕੇ ਆਉਣਾ ਉੱਥੇ ਜਿੱਥੇ ਮੈਂ ਕਾਰ ਮਕੈਨਿਕ ਕੋਲ, ਮੁੰਡਾ ਇੱਥੇ ਕਪੂਲ ਸ਼ਾਹ ਦਾ ਹੈਗਾ, ਉੱਥੇ ਜਿਹੜੀ ਏਸੀ ਗੈਸ ਪਵਾਉਣੀ ਸੀਗੀ।
ਹੂੰ ਹੂੰ
ਇਹ ਚੀਜ਼ ਵੀ ਇੱਕ ਸਬੂਤ ਹੈਗਾ। ਤੇ ਪਰ ਹੁਣ ਉਹ ਖੜੀ ਦਾ ਪਵਾ ਦਾਂ, ਕਿਉਂਕਿ ਗੱਡੀਆਂ ਮੈਂ ਕੱਲ੍ਹ ਵੇਖ ਕੇ ਆਇਆ, ਗੱਡੀਆਂ ਸਾਡੀਆਂ ਸਟਾਰਟ ਨਹੀਂ ਹੋ ਰਹੀਆਂ। ਤੇ ਜਿਹੜੀ ਹੈਗੀ ਸਕੋਰਪੀਓ 'ਚ 5 ਡੰਡੇ ਜਿਹੜੇ ਡੀਜ਼ਲ ਦੇ ਸੀਗੇ, ਕਿਉਂਕਿ ਛੱਡ ਕੇ ਨਹੀਂ ਸੀ, ਦੂਰ ਪੈਂਦਾ ਪਿੰਡ ਉਹਨਾਂ ਦਾ। ਹੁਣ ਉਹ ਕਰਦੇ ਕਰਾਉਂਦੇ ਜੀ ਗੱਡੀ ਉੱਥੋਂ ਵੀ ਚੱਕ ਲਿਆਏ ਸਕੋਰਪੀਓ। ਬੰਦੇ ਮਗਰ ਆਏ ਸੀਗੇ ਵੀ ਚੱਲ ਬੰਦੇ ਪੁੱਛ ਕੇ ਗੱਲਬਾਤ ਕੀ ਹੋਈ ਆ।
ਜਦੋਂ ਅਨਾਉਂਸਮੈਂਟ ਤੁਸੀਂ ਕਰਵਾਈ, ਉਦੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਕੁਛ ਨਹੀਂ, ਉਸ ਤੋਂ ਬਾਅਦ ਰਾਇ ਬਣੀ ਵੀ ਉਹਨਾਂ ਨੂੰ ਇੱਥੇ ਕਿਵੇਂ ਨਾ ਕਿਵੇਂ। ਜਦੋਂ ਅਸੀਂ ਉੱਥੇ ਗਏ ਆ, ਪ੍ਰਾਈਵੇਟ ਜਗ੍ਹਾ ਤੇ ਗਏ ਆ, ਉੱਥੇ ਉਹ ਪੈਸੇ ਰੱਖੇ ਪਏ ਆ, 5-500 ਨੋਟਾਂ ਗੁੱਟੀਆਂ ਇੰਨੇ ਸਾਰੇ ਬੰਦਾ ਸੀ, ਜਿੱਥੋਂ ਤੱਕ ਮੈਂ ਹਿਸਾਬ ਲਾਇਆ।
ਕਿੱਥੇ ਗਏ ਹੋ ਤੁਸੀਂ?
ਪ੍ਰਾਈਵੇਟ ਜਗ੍ਹਾ ਤੇ ਜਦੋਂ ਉੱਥੇ ਉੱਥੇ ਸਾਨੂੰ ਪਤਾ ਲੱਗਿਆ ਵੀ ਉੱਥੇ ਬੋਲੀ ਹੋਈ ਜਾਂਦੀ ਆ।
ਤੁਹਾਨੂੰ ਕਿਹਨੇ ਕਿਹਾ ਸੀ ਜਾਣਾ? ਅੱਛਾ, ਬੋਲੀ ਹੋਈ ਜਾਂਦੀ ਪਿੰਡ 'ਚ ਹੀ, ਇਸੇ ਪਿੰਡ 'ਚ ਹੀ?
ਹਾਂ, ਉੱਥੇ ਬੋਲੀ ਹੋਈ, ਬੋਲੀ ਨਾ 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 ਨਾ, ਅਰਨੀ ਵਾਲਾ ਬੋਲੀ ਨਹੀਂ ਹੋਈ ਜਾਂਦੀ ਸੀ, ਰਿਕਾਰਡ ਬਣ ਰਿਹਾ ਸੀ ਵੀ ਹਾਂ ਭਾਈ ਇਹ ਤਾਂ ਚੜਿਆ ਪਿਆ ਪਹਿਲਾਂ ਦਾ, ਐਂ ਜਿਉਂ ਫਲਾਨਾ ਕੁਝ ਵੀ ਕਰ ਰਹੇ ਸੀ, ਜਿਵੇਂ 9 ਤਰੀਕ ਲੰਘ ਗਈ ਸੀ ਜਿਵੇਂ, ਉਹ ਉਹਨਾਂ ਨੇ ਉਹ ਬਣਾ ਦੇਣਾ ਸੀਗਾ।
ਹੂੰ ਅਰਨੀ ਵਾਲਾ। ਹੂੰ ਹੂੰ ਤੁਸੀਂ 11 ਨੂੰ ਗਏ ਹੋ?
ਅਸੀਂ 11 ਨੂੰ ਗਏ ਹਾਂ ਤੇ 9 ਤਰੀਕ ਨੂੰ ਤਾਂ ਕੈਂਸਲ ਹੀ ਹੋ ਗਿਆ, ਉਹਨਾਂ ਦਾ ਐਤਵਾਰ ਸੀਗਾ।
ਕੈਂਸਲ ਹੋ ਗਿਆ।
ਜਦੋਂ ਉੱਥੇ ਗਏ ਆ, ਉੱਥੇ ਪ੍ਰਬੰਧਕ ਕਹਿੰਦਾ ਜੀ ਐਂ ਜਿਉਂ ਫਲਾਨਾ ਢਿਉਂਕਾ। ਫਿਰ ਜਿਹੜਾ ਸੈਕਟਰੀ ਹੈ ਮੈਨੂੰ ਕਹਿੰਦਾ ਵਿਸ਼ਵਦੀਪ ਉਰੇ ਆ। ਮੈਂ ਕੋਈ ਗੱਲ ਨਹੀਂ, ਨੇੜੇ ਹੀ ਬੈਠਾ, ਮੈਂ ਕਿਹੜਾ ਵਿਧਾਨ ਸਭਾ ਦਾ ਸਪੀਕਰ ਹੈ, ਮੈਨੂੰ ਸੁਣਨਾ ਨੀਗਾ, ਮੈਨੂੰ ਦੱਸ ਦੋ।
ਹੂੰ
ਕਹਿੰਦਾ ਨਹੀਂ, ਉਰੇ ਆ। ਜਿਹੜੀ ਕੁਰਸੀ ਤੇ ਪ੍ਰਬੰਧਕ ਬੈਠਾ ਸੀ ਉੱਥੋਂ ਉੱਠ ਜਾਂਦਾ, ਮੇਰੇ ਜਿਹੜੀ ਕੁਰਸੀ ਤੇ ਬਹਿ ਗਿਆ, ਮੈਂ ਪ੍ਰਬੰਧਕ ਵਾਲੀ ਤੇ ਬਹਿ ਗਿਆ, ਨੇੜੇ ਹੋ ਗਿਆ। ਮੈਨੂੰ ਆਂਦਾ ਯਾਰ ਬੋਲੀ ਐ ਜਿਉਂ। ਮੈਂ ਕਿਹਾ ਉਹ ਛੱਡੋ, ਬੋਲੀ ਹੋ ਗਈ ਜਾਂ ਨਹੀਂ ਹੋ ਗਈ, ਤੁਸੀਂ ਕਿਹਾ ਸੀ ਨਾ 11 ਤਰੀਕ ਨੂੰ ਹੋਣੀ ਆ, ਬੋਲੀ ਲਾਓ।
ਹਾਂ
ਕਹਿੰਦਾ ਇਹਨਾਂ ਨੇ 26,000 ਨੂੰ ਲਾਈ ਆ। ਮੈਂ ਕਿਹਾ ਸਾਡਾ 27। ਕਹਿੰਦੇ ਇਹਨਾਂ ਦਾ 28, ਸੈਕਟਰੀ ਦੀ ਬੋਲੀ ਆ ਇਹ।
ਹੂੰ
ਮੈਂ ਕਿਹਾ ਸਾਡਾ 29। ਕਹਿੰਦਾ ਇਹਨਾਂ ਦਾ 30। ਮੈਂ ਕਿਹਾ ਸਾਡਾ 31। ਕਹਿੰਦਾ ਕਿ ਪੈਸੇ ਨਗਦ ਦੇਣੇ ਪੈਣਗੇ। ਮੈਂ ਕਿਹਾ ਮੈਂ ਸਾਰੇ ਭੈਣ ਭਰਾਵਾਂ ਨੂੰ ਕਹਿ ਕੇ ਆਇਆ ਵੀ ਪੈਸੇ ਆਪਦੇ ਆਪਦੇ ਇਕੱਠੇ ਕਰ ਲਓ। ਮੈਂ ਕਿਹਾ ਵੀ ਉਹਨਾਂ ਨੇ ਪੈਸੇ ਇਕੱਠੇ ਕਰ ਲਏ, ਕਿਸੇ ਨੇ ਲੋਨ ਚੱਕ ਲਿਆ, ਕਿਸੇ ਨੇ ਕੁਛ ਕਰ ਲਿਆ, ਪੈਸੇ ਨਗਦ ਦੇਵਾਂਗੇ। ਜਦੋਂ ਇੰਨੀ ਗੱਲ ਕਹੀ, ਉਹ ਕਹਿੰਦਾ ਵੀ ਇਹਨਾਂ ਦਾ ਫਿਰ 33, ਉਹਨਾਂ ਨੂੰ ਐਸੀ ਛੱਡਣਗੇ, ਹੁਣ ਕਿੰਨਾ ਕੁ ਲੋਨ ਚੱਕਿਆ ਹੋਣਾ। ਮੈਂ ਕਿਹਾ ਵੀ ਅਸੀਂ 40,000 ਨੂੰ ਬੋਲੀ ਲਾਤੀ, ਗੱਲ ਖਤਮ ਕਰੋ। ਉਸ ਤੋਂ ਬਾਅਦ ਉੱਥੇ ਬੈਠਾ ਬੰਦਾ, ਪਿੰਡ ਦਾ ਹੀ ਬੰਦਾ, ਉਹ ਉੱਚੀ ਆਵਾਜ਼ ਦੇ ਕੇ ਤੇ ਜਿਹੜਾ ਕਹਿ ਲਓ ਥੋੜ੍ਹਾ ਜਿਹਾ ਗਲਤ ਬੋਲ ਕੇ, ਨਾਲ ਦਾ ਮੁੰਡਾ ਕਹਿੰਦਾ ਯਾਰ ਤੂੰ ਗਲਤ ਨਾ ਬੋਲ।
ਠੀਕ ਹੈ।
ਫਿਰ ਉਹ ਕਹਿੰਦਾ ਯਾਰ ਤੂੰ ਭੈਣ ਦੇਣੀ ਆ। ਉਹ ਮੁੰਡੇ ਦੇ ਵਿੱਚ ਉਹਨੇ ਝਪਟ ਹੋ ਗਈ। ਫਿਰ ਇਹ ਸ਼ਟਰ ਲਾਉਣ ਲੱਗਿਆ, ਸੈਕਟਰੀ ਪ੍ਰਬੰਧਕ ਪਾਸੇ ਹੋ ਕੇ ਖੜ੍ਹ ਗਏ ਤੇ ਇੱਕ ਜਿਹੜਾ ਨਾਲ ਮੁੰਡਾ ਉਹਨਾਂ ਦੇ ਹੋਰ ਸੀ ਉਹ ਵੀ ਪਾਸੇ ਹੋ ਖੜ੍ਹ ਗਏ।
ਕਿੰਨੇ ਜਾਣੇ ਸੀ ਟੋਟਲ ਉਹ ਦੂਜੀ ਧਿਰ ਵਾਲੇ?
ਟੋਟਲ ਉਹ ਲਗਭਗ 6, ਲਗਭਗ ਨਹੀਂ, ਟੋਟਲ 6 ਜਣੇ ਸੀਗੇ, ਅਸੀਂ 2 ਜਣੇ ਸੀ ਵਿੱਚ।
ਤੁਸੀਂ ਕਿੰਨੇ ਜਾਣੇ ਸੀ?
ਫਿਰ ਕੀ ਹੋਇਆ ਕਿ ਜਦ ਉਹ ਉਹਨਾਂ ਨੇ ਜੋ ਸ਼ਟਰ ਲਾਉਣ ਲੱਗੇ ਆ, ਉਹ ਮੁੰਡਾ ਧੱਕਾ ਮਾਰ ਕੇ ਉਹਨਾਂ ਨੂੰ ਤੇ ਉਹ ਵਿੱਚੋਂ ਅਸੀਂ ਨਿਕਲ ਗਏ।
ਸ਼ਟਰ ਲਾਉਣ ਲੱਗੇ ਜਦੋਂ? ਹੂੰ
ਮੈਂ ਤਾਂ ਪਹਿਲੇ ਨਿਕਲ ਗਿਆ, ਮੈਂ ਕਿਹਾ ਮੈਨੂੰ ਕੁੱਟਣਗੇ ਇਹ, ਕੀ ਪਤਾ ਕੀ ਮਾਰਨਾ ਕੀ ਨਹੀਂ। ਬਾਅਦ ਦੇ ਵਿੱਚ ਅਗਲਾ ਤਾਂ ਕਹੂਗਾ ਰਾਜੀਨਾਮਾ ਉਹ ਸਰਕਾਰ ਉਹਨਾਂ ਦੀ, MLA ਉਹਨਾਂ ਦਾ, ਕਿਉਂਕਿ ਇਹ MLA ਦੇ ਸਿਰ ਤੇ ਸਾਰਾ ਕੰਮ ਹੋਇਆ ਗੋਲਡੀ ਕੰਬੋਜ ਦੇ।
ਅੱਛਾ।
ਅੱਜ ਹਲਕਾ ਜਲਾਲਾਬਾਦ ਚ ਇੰਨਾ ਕੁ ਚਿੱਟਾ, ਛੱਡ ਗੱਲਾਂ ਦਿਓ, ਇੰਨਾ ਕੁ ਚਿੱਟਾ ਵਿਕਦਾ, ਇਹ ਗੱਲਾਂ ਤੁਸੀਂ ਪੁੱਛੋ ਹੀ ਨਾ।
ਹੂੰ ਅੱਛਾ, ਫਿਰ ਕੀ ਹੋਇਆ ਜਦੋਂ ਉਹਨੇ ਤੁਸੀਂ?
ਉਹ ਜਦੋਂ ਇੰਨੀ ਗੱਲ, ਅਸੀਂ ਬਾਹਰ ਨਿਕਲੇ, ਜਦੋਂ ਸਾਨੂੰ ਐਸੀ ਬਾਹਰ ਆ ਕੁੱਟਣਗੇ 6 ਜਣੇ, ਅਸੀਂ 2 ਜਣੇ।
ਹਾਂ।
ਮੈਂ ਆਪਦੀ ਸੇਫਟੀ ਵਾਸਤੇ ਡਲੇ ਚੱਕੇ ਆ, ਮੈਂ ਝੂਠ ਨਹੀਂ ਮਾਰਦਾ, ਡਲੇ ਚੱਕੇ ਆ।
ਹੂੰ ਹੂੰ
ਹੁਣ ਤੁਸੀਂ ਇੱਕ ਗੱਲ ਦੱਸੋ, ਜਿਹਦੇ ਕੋਲ ਅਸਲਾ ਹੋਊਗਾ ਉਹ ਡਲੇ ਚੱਕੂਗਾ ਕਿ ਅਸਲਾ ਕੱਢੂਗਾ?
ਬਿਲਕੁਲ।
ਹੁਣ ਇੱਕ ਪਾਸੇ ਕਹਿੰਦੇ ਡਲੇ ਆ, ਵੀਡੀਓ ਵਿਖਾ ਰਹੇ ਆ, ਵੀਡੀਓ ਉਹਨਾਂ ਦੇ ਕੋਲ ਹੀ ਹੈ ਡਲਿਆਂ ਵਾਲੀ।
ਹੂੰ ਹੂੰ
ਹੁਣ ਡਲੇ ਮੇਰੇ ਹੱਥ 'ਚ ਆ, ਮੈਂ ਮੰਨਦਾ, ਫਿਰ ਅਸਲਾ ਮੇਰਾ ਕਿੱਥੇ ਆ?
ਹੂੰ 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 ਠੀਕ ਹੈ।
ਅਸਲਾ ਮੇਰਾ ਪਿਆ ਸੀ ਘਰੇ, ਲਾਇਸੈਂਸੀ ਅਸਲਾ ਜਿਹੜਾ ਪਿਸਟਲ, ਉਹ ਰਿਵਾਲਵਰ ਲਿਖਾ ਰਹੇ, ਪਿਸਟਲ ਆ 8 ਗੋਲੀ ਵਾਲਾ ਜਿਹੜਾ, ਉਹ ਘਰੇ ਪਿਆ। ਘਰੇ ਮੇਰੀ ਭੈਣ ਜਿਹੜੀ ਛੋਟੀ ਭੈਣ, ਉਹ ਰਾਤ ਨੂੰ ਲਾਈਵ ਹੋ ਕੇ ਵਿਖਾ ਰਹੀ ਆ, ਭਾਈ ਸਾਡਾ ਆ ਰਿਹਾ ਪਿਸਟਲ ਤਾਂ। ਤੇ ਉਹ ਅਸੀਂ ਰਾਤ ਨੂੰ, ਉਹਦੇ ਰਾਤ ਨੂੰ ਅਸੀਂ ਉਸੇ ਥਾਣੇ ਦੇ ਵਿੱਚ ਸੀ।
ਅੱਛਾ।
ਕਰਦੇ ਕਰਾਉਂਦੇ ਜੀ ਇਹਨਾਂ ਨੇ ਪੁਲਿਸ ਸੱਦੀ, ਇਹਨਾਂ ਦਾ ਜਿਹੜਾ ਅਰਨੀ ਵਾਲੇ ਲਾਇਆ, ਜਿਹੜਾ ਕੀ ਕਹਿੰਦੇ ਹੁੰਦੇ ਆ, ਜਿਹੜਾ ਇੰਚਾਰਜ ਲਾਇਆ 40-45 ਪਿੰਡਾਂ ਦਾ, ਉਹ ਬੰਦਾ ਇੰਨਾ ਕੁ ਝੂਠਾ ਤੇ ਮਕਾਰ ਬੰਦਾ, ਉਹਦਾ ਅੱਜ ਘਰ ਜਾ ਕੇ ਵੇਖਣ ਵਾਲਾ। ਜਦੋਂ ਅਸੀਂ ਪਹਿਲਾਂ ਘਰ ਵੇਖਿਆ ਸੀ ਉਹਦਾ ਕੁਛ ਘਰ ਹੋਰ ਸੀ, ਹੁਣ ਕੰਮ ਤਾਂ ਉਹਦਾ ਕੋਈ ਹੈ ਨਹੀਂ। ਹੁਣ ਆਹੀ ਕੰਮ ਆ, 26,000 ਨੂੰ ਪੈਲੀ ਚੜ੍ਹ ਗਈ ਠੇਕੇ ਤੇ, ਜਿਹੜੀ 28-29 ਕਿੱਲੇ 26,000 ਨੂੰ ਪੈਲੀ ਚੜ੍ਹੀ ਹੋਵੇ ਤਾਂ 26,000 ਦੇ ਵਿੱਚੋਂ ਮੈਂ ਕਹਿੰਦਾ ਅਗਲੇ ਨੂੰ ਘਾਟਾ ਪੈ ਜੇ ਨਰਮੇ ਬੀਜੇ ਚੋਂ ਵੀ, ਤਾਂ ਸਾਰੀ ਕਣਕ ਹੀ ਬਚ ਜਾਣੀ ਆ।
ਹੂੰ ਹੂੰ ਬਿਲਕੁਲ।
ਆਪੇ ਦੱਸੋ ਹੁਣ 26,000 ਰੁਪਏ ਠੇਕਾ ਕਿੰਨਾ ਕੁ ਜੀ, ਤੁਸੀਂ ਦੱਸ ਦਿਓ।
ਬਿਲਕੁਲ ਬਿਲਕੁਲ, 50-60 ਹਜ਼ਾਰ ਚੱਲਦਾ, 70,000 ਚੱਲਦਾ, ਬਹੁਤ ਚੱਲਦਾ।
ਬਹੁਤ ਚੱਲਦਾ ਨਾ। 41,000 ਰੁਪਏ ਨੂੰ ਸਰਪੰਚ ਚੜਾਉਂਦਾ ਰਿਹਾ, 41-42,000 ਨੂੰ, ਤੇ ਇਹਨਾਂ ਨੇ ਕਿੰਨੀ 26,000 ਨੂੰ। ਹੁਣ ਇਹ ਇੱਥੋਂ ਰੌਲਾ ਪੈ ਗਿਆ, ਉਹ ਸਾਨੂੰ ਜੀ ਉੱਥੇ ਲੈ ਆਏ ਜਾ ਕੇ।
ਫੜ ਕੇ ਲੈ ਗਏ?
ਹਾਂ, ਜਦੋਂ ਨਾ ਜੀ ਨਾ ਫੜਿਆ ਨਹੀਂ ਉਹਨਾਂ ਨੇ।
ਹੂੰ ਹੂੰ
ਉਹਨਾਂ ਨੇ ਕੀ ਕੀਤਾ ਸਾਨੂੰ ਜਦੋਂ ਪੁਲਿਸ ਆ ਗਈ, ਮੈਨੂੰ ਕਹਿੰਦੇ ਤੁਸੀਂ ਆ ਜਾਓ।
ਪੁਲਿਸ ਜਦੋਂ ਆ ਗਈ?
ਮੈਂ ਕਿਹਾ ਚਲੋ ਮੈਂ ਤੁਹਾਡੇ ਨਾਲ ਹੀ ਚੱਲਦਾ, ਵੀਡੀਓ ਵੇਖ ਲਓ ਜੇ ਮੈਂ ਆਪ ਬਾਰੀ ਖੋਲੀ ਜਾਂਦਾ, ਆਪ ਜਾਂਦਾ, ਕਿਉਂਕਿ ਐਡੀ ਕੋਈ ਗੱਲ ਹੀ ਨਹੀਂ ਸੀ।
ਹੂੰ ਹੂੰ
ਜੇ ਲੜਾਈ ਹੋਈ ਹੋਵੇ ਬੰਦਾ ਪੁਲਿਸ ਨੂੰ ਵੇਖ ਕੇ ਭੱਜਦਾ ਕਿ ਬੰਦਾ ਉਹਨਾਂ ਦੇ ਨਾਲ ਜਾ ਕੇ ਬਹਿੰਦਾ?
ਭੱਜ ਜਾਂਦਾ
ਮੈਂ ਉਹਨਾਂ ਦੇ ਨਾਲ ਬਹਿਣਾ ਤੇ ਫਿਰ ਉਹ ਉੱਥੇ ਮੈਨੂੰ ਬਿਠਾ ਦਿੰਦੇ ਆ, ਕਿਉਂਕਿ ਲੜਾਈ ਤਾਂ ਹੈ ਨਹੀਂ ਸੀ, ਮੈਂ ਤਾਂ ਚੱਲ ਬਹਿ ਜਾਂਦੇ ਆ। ਫਿਰ ਮੈਂ lakha sidhana ਨੂੰ ਫੋਨ ਲਾਇਆ, ਮੈਂ ਕਿਹਾ ਬੰਦੇ ਆਉਣ ਲੱਗ ਗਏ, ਪਰਚਾ ਕਟਾਉਣਗੇ। ਪਿੱਛੋਂ ਗੋਲਡੀ ਕੰਬੋਜ ਦੇ ਫੋਨ, ਉਹਨਾਂ ਦੀਆਂ WhatsApp check ਕਰਾਓ ਤੁਸੀਂ, ਜਿਹੜੇ ਬੰਦੇ ਸੀ ਉਹ ਚੈੱਕ ਕਰਾਓ।
ਪੁਲਿਸ ਵਾਲਿਆਂ ਨੂੰ।
ਹਾਂ, ਫਿਰ ਇੱਥੋਂ ਇੰਚਾਰਜ ਦੇ ਫੋਨ, ਔਰ ਉਹ 10 ਟੋਲੀਆਂ ਜਾਂਦੀਆਂ, 10 ਆਉਂਦੀਆਂ।
ਹੂੰ
ਸਾਨੂੰ 12 ਵਜੇ ਫੜ ਲਿਆ। ਪਰਚਾ ਕਿੰਨੇ ਵਜੇ ਕੱਟਿਆ, ਉਹ ਕੱਟਿਆ ਜਾਣਾ ਚਾਹੀਦਾ ਕਿੰਨੇ ਵਜੇ ਤੁਸੀਂ ਤਾਂ ਦੱਸੋ?
ਹੂੰ
ਹੱਦੋਂ ਵੱਧ 1 ਵਜੇ ਨਾ।
ਬਿਲਕੁਲ।
ਸਾਡੇ ਤੋਂ ਰਾਤ ਨੂੰ 10 ਵਜੇ ਸਾਈਨ ਕਰਾਏ ਉਹਨਾਂ ਨੇ, ਔਰ ਉਹ ਪਰਚਾ ਰਾਤ ਨੂੰ 10 ਵਜੇ ਕੱਟਿਆ ਜਾਂਦਾ।
ਹੂੰ
ਉਹ ਅਸਲੇ ਦੀਆਂ ਧਾਰਾਂ ਲਾਤੀਆਂ ਜੀ। ਜਦੋਂ ਅਸਲਾ ਸਾਡਾ ਘਰੇ ਪਿਆ ਸੀ, ਹੁਣ ਅਸਲਾ ਅਸੀਂ ਦੂਜੇ ਦਿਨ ਉਹਨਾਂ ਨੂੰ ਜਮ੍ਹਾਂ ਕਰਾਇਆ ਜਾ ਕੇ, ਸਾਡੀ ਗੁੜੀਆ ਨੇ ਵੀਡੀਓ ਬਣਾ ਕੇ ਵੀ ਆ ਭਾਈ ਅਸੀਂ ਅਸਲਾ ਫੜਾ ਕੇ ਆਉਂਦੇ ਹਾਂ, ਕਿਉਂਕਿ ਸਾਨੂੰ ਇੰਨਾ ਉਹਨਾਂ ਨੇ ਕਹਿਤਾ ਤੁਹਾਡੀ ਜ਼ਮਾਨਤ ਨਹੀਂ ਲੱਗਣੀ ਜੇ ਤੁਸੀਂ ਸਾਨੂੰ ਜਮ੍ਹਾਂ ਨਾ ਕਰਵਾਇਆ ਤਾਂ।
ਹੂੰ ਬਿਲਕੁਲ। ਹੂੰ
ਮੈਂ ਜਮ੍ਹਾਂ ਕਰਾਤਾ, ਮੈਂ ਕਿਹਾ ਲਓ ਜੀ। ਹੁਣ ਫਿਰ ਉਸ ਤੋਂ ਬਾਅਦ ਸਾਨੂੰ ਦੂਜਾ ਇੱਕ SHO ਆਉਂਦਾ ਦੂਜੇ ਥਾਣੇ ਦਾ ਚੱਲ ਕੇ, ਵੈਰੋਂ ਕੀ ਦਾ, ਉਹ ਸਾਨੂੰ CA staff 'ਚ ਲੈ ਕੇ ਜਾਂਦਾ, ਮੈਨੂੰ ਇਕੱਲੇ ਨੂੰ।
ਕਿੱਥੇ?
ਫਾਜ਼ਿਲਕਾ।
ਫਾਜ਼ਿਲਕਾ।
ਉੱਥੇ ਕੋਈ ਕੈਮਰਾ ਨਹੀਂ, ਕੋਈ ਕੁਛ ਨਹੀਂ। ਸਦਰ ਥਾਣੇ ਦੇ ਪਿੱਛੇ ਸਾਨੂੰ ਲੈ ਗਏ, ਉੱਥੇ ਨਾ ਕੋਈ ਬੰਦਾ ਨਾ ਕੋਈ ਕੁਛ। ਮੈਂ ਕਿਹਾ ਭਲਾ ਇੱਥੇ ਕੁੱਟ ਕੁੱਟ ਮਾਰ ਦੇਣ, ਕਿਹੜਾ ਕਿਸੇ ਨੂੰ ਪਤਾ ਲੱਗਣਾ। ਫਿਰ ਸਾਡੀ ਰਿਮਾਂਡ ਮੰਗਦੇ ਸੀਗੇ। ਪਰਚਾ ਜਿਹੜਾ ਝੂਠਾ ਕੱਟਿਆ ਗਿਆ, ਬਿਲਕੁਲ ਝੂਠਾ ਕੱਟਿਆ ਗਿਆ।
ਉੱਥੇ ਜਾ ਕੇ ਕੀ ਕਿਹਾ ਫਿਰ ਥਾਣੇ 'ਚ ਪੁਲਿਸ ਵਾਲਿਆਂ ਨੇ?
ਪੁਲਿਸ ਵਾਲੇ ਨੇ ਜਿਹੜਾ ਕਹਿ ਲਓ, ਪਹਿਲਾਂ ਤਾਂ ਚੱਪਲਾਂ ਚੁੱਪਲਾਂ ਜਿਹੀਆਂ ਪਾਣੀ 'ਚ ਸਿੱਟਦੇ ਸੀਗੇ ਉਹ, ਉਹ ਜਿਹੜੀਆਂ ਉਹਨਾਂ ਕੋਲ ਰੈਕਸੋਨਾ ਦੀਆਂ ਚੱਪਲਾਂ ਕਰਦੀਆਂ ਕੀ ਆ, ਸਟੈਪ ਕੱਢੀਆਂ, ਕਿਉਂਕਿ ਉਹ ਬੰਦੇ ਦੇ ਸਿਰ 'ਚ ਮਾਰਦੇ ਹੁੰਦੇ ਆ।
ਹੂੰ ਹੂੰ
ਕਈਆਂ ਨੇ ਦੱਸਿਆ ਤੇ ਮੈਂ ਤਾਂ ਕੋਈ ਏਡਾ ਗੁਨਾਹ ਹੀ ਨਹੀਂ ਕੀਤਾ ਸੀ, ਕਿਉਂਕਿ ਇੱਕ ਰਾਜਨੀਤਿਕ ਪਰਚਾ ਪਾਤਾ।
ਫਿਰ
ਫਿਰ ਉੱਥੋਂ ਜੀ ਇਹਨਾਂ ਨੇ ਜੋ ਕੁਝ ਬੋਲਿਆ ਚਲੋ ਸੁਣਿਆ। ਫਿਰ ਸਾਨੂੰ 2 ਵਜੇ SSP ਦੇ ਇਹ ਖੜਾਈ ਰੱਖਿਆ ਇਹਨਾਂ ਨੇ। ਫਿਰ ਸਾਨੂੰ ਕੋਰਟ 'ਚ ਜਾ ਕੇ ਪੇਸ਼ ਕੀਤਾ। ਜਦੋਂ ਕੋਰਟ 'ਚ ਜਾ ਕੇ ਪੇਸ਼ ਕੀਤਾ ਤਾਂ ਉਸ ਤੋਂ ਬਾਅਦ ਉਹ ਰਿਮਾਂਡ ਕੈਂਸਲ ਕਰਾਤੀ ਸਾਡੇ ਵਕੀਲ ਨੇ।
ਕਿੰਨੇ ਦਿਨਾਂ ਦਾ ਪੁਲਿਸ ਮੰਗਦੀ ਰਿਮਾਂਡ?
ਪਤਾ ਨਹੀਂ 2-3 ਦਿਨਾਂ ਦਾ ਮੰਗਦੀ ਸੀ, ਸਾਨੂੰ ਤਾਂ ਪਤਾ ਹੀ ਨਹੀਂ ਸੀ। ਸਾਡੇ ਨਾਲ ਤਾਂ ਐ ਐ ਕਰੀ ਜਾਂਦੇ ਸੀਗੇ ਵੀ ਇਹ ਤਾਂ ਕੋਈ ਗੱਲ ਨਹੀਂ, ਪਰਚਾ ਛੋਟਾ ਬਹੁਤ ਆ ਤੁਹਾਡਾ।
ਹੂੰ ਹੂੰ
ਪਰ ਸਾਨੂੰ ਤਾਂ ਪਤਾ ਲੱਗਿਆ ਵੀ ਜ਼ਮਾਨਤ ਨਹੀਂ ਹੋਣੀ ਸੀ ਇਹਦੀ ਛੇਤੀ, ਜ਼ਮਾਨਤਾਂ ਕੈਂਸਲ ਹੋਈ ਜਾਂਦੀਆਂ ਸੀਗੀਆਂ, ਨਜਾਇਜ਼ ਅਸਲਿਆਂ ਦੇ ਪਾਤੇ, ਕੁਛ ਪਾਤਾ, ਕਦੇ ਕੁਛ ਪਾਤਾ।
ਹੂੰ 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 ਹੂੰ।
ਫਿਰ ਉਹ ਕਰਦੇ ਕਰਾਉਂਦੇ ਜੀ ਚਲੋ ਅਸੀਂ ਜੇਲ੍ਹ ਜਾਂਦੇ ਰਹੇ।
ਜੇਲ੍ਹ। ਹੂੰ
ਜੇਲ੍ਹ ਸਾਨੂੰ ਫਾਜ਼ਿਲਕਾ ਪਾਇਆ, ਫਾਜ਼ਿਲਕਾ ਨੇ ਸਾਨੂੰ ਨਾ ਕਰਤੀ ਇੱਥੋਂ।
ਹੂੰ
ਉਹ ਕਹਿੰਦੇ ਕੋਈ ਨਸ਼ਾ ਕਰਦੇ ਆ? ਮੈਂ ਕਿਹਾ ਸਾਡਾ ਡੋਪ ਟੈਸਟ ਕਰਾ ਲਓ, ਅਸੀਂ ਗੋਲੀ ਤੱਕ ਨਹੀਂ ਖਾਂਦੇ ਕੋਈ ਨਸ਼ੇ ਵਾਲੀ।
ਹੂੰ
ਹਾਂ, ਮੇਰੀ ਦਵਾਈ ਸਰੀਰ ਦੀ ਜ਼ਰੂਰ ਚੱਲਦੀ ਆ, ਕਿਉਂਕਿ ਸਿਰ ਦੀਆਂ ਨਾੜਾਂ ਸੌਂ ਜਾਂਦੀਆਂ, ਇੱਕ ਮੇਰੀ ਆ ਫੇਫੜਿਆਂ ਨੂੰ ਸੋਜ ਆ ਜਾਂਦੀ ਆ, ਇਹ ਦਵਾਈ ਮੇਰੀ ਜ਼ਰੂਰ ਚੱਲਦੀ ਆ।
ਹੂੰ ਹੂੰ।
ਤੇ ਪਤਾ ਨਹੀਂ ਕੀ ਹੋਇਆ, ਕਹਿੰਦੇ ਚਲੋ ਜੀ ਅੰਦਰ। ਜਦੋਂ ਅਸੀਂ ਅੰਦਰ ਜਾਣ ਲੱਗੇ ਆ ਵਿੱਚ ਜੇਲ੍ਹ ਦੇ, ਮਤਲਬ ਪਾਏ ਲਿਖ ਪੜ੍ਹ ਕਰਾ ਕੇ, ਸਾਨੂੰ ਉਦੋਂ ਅੰਦਰੋਂ ਪਤਾ ਲੱਗਦਾ ਵੀ ਤੁਹਾਡਾ ਚਲਾਨ ਪਾਤਾ ਫਰੀਦਕੋਟ ਦਾ। ਫਰੀਦਕੋਟ ਲੈ ਕੇ ਜਾਂਦੇ ਆ ਤੇ ਉਹ ਮੁੜ ਕੇ ਜੋ ਉਹਨਾਂ ਨੇ ਗੱਲਾਂ ਕਰਨੀਆਂ ਸੀ ਕਰੀ ਗਏ। ਫਰੀਦਕੋਟ ਜਾ ਕੇ ਚਲੋ ਅਸੀਂ ਬਹਿੰਦੇ ਉੱਥੇ ਤੇ ਅਸੀਂ ਬਾਹਰੋਂ ਜੋ ਹੁੰਦਾ ਸਾਨੂੰ ਪਤਾ ਨਹੀਂ। ਬਾਅਦ ਦੇ ਵਿੱਚ ਜਿਹੜਾ ਪਰਚਾ ਜਿਹੜਾ ਉਹਨਾਂ ਨੂੰ ਪਤਾ ਸੀ ਵੀ ਝੂਠਾ, ਉਹ ਅਸੀਂ DSP ਸਾਹਿਬ ਦਾ ਤੇ ਮਾਣਯੋਗ SSP ਸਾਹਿਬ ਦਾ ਧੰਨਵਾਦ ਕਰਦੇ ਹਾਂ ਫਾਜ਼ਿਲਕਾ ਦਾ, ਜਿਨ੍ਹਾਂ ਨੇ ਉਹ ਪਰਚਾ ਕੈਂਸਲ ਕੀਤਾ।
ਅੱਛਾ, ਧਾਰਾਵਾਂ ਦਾ ਤੁਹਾਨੂੰ ਜੇਲ੍ਹ ਜਾਣ ਤੋਂ ਪਹਿਲਾਂ ਪਤਾ ਲੱਗ ਗਿਆ ਵੀ ਆਹ ਧਾਰਾਵਾਂ, ਆਹ ਮਾਮਲਾ?
ਨਾ ਨਾ, ਸਾਨੂੰ ਕੁਝ ਨਹੀਂ ਦੱਸਿਆ, ਸਾਨੂੰ ਤਾਂ ਕਿਹਾ ਮਾਮਲਾ ਛੋਟਾ ਜਿਹਾ।
ਅੱਛਾ, ਜੇਲ੍ਹ 'ਚ ਪਤਾ ਲੱਗਿਆ ਵੀ ਆਹ ਧਾਰਾਵਾਂ ਲੱਗੀ,
ਜੇਲ੍ਹ 'ਚ ਸਾਨੂੰ ਵੀ ਕੈਦੀ ਜਿਹੜੇ ਜਿਹੜੇ ਉੱਥੇ ਬੈਠੇ ਸੀ ਉਹਨਾਂ ਨੇ ਦੱਸਿਆ ਵੀ ਤੁਹਾਡੇ ਤੇ ਧਾਰਾਵਾਂ ਆਹ ਲੱਗੀਆਂ, ਤੇ ਉਹ ਧਾਰਾ ਕੋਈ ਦੱਸੇ ਕੋਈ 506, ਜਦੋਂ ਅਸੀਂ ਧਾਰਾਵਾਂ ਸੁਣ, ਹਾਂ ਮੈਂ ਖੈਰ ਵੀ ਐਡਾ ਕੀ ਕੀਤਾ ਕੀ ਆ।
ਇਹ ਲੱਗੀ, 6-7 ਧਾਰਾਵਾਂ ਲਾਤੀਆਂ।
ਫਿਰ ਇਹਨਾਂ ਨੇ ਕਿਹਾ ਵੀ ਪੁਲਿਸ ਨੇ ਜਬਰੀ, ਮਤਲਬ ਜਬਰੀ ਇਹਨਾਂ ਨੇ ਬਣਾਇਆ ਵੀ ਫੜ ਕੇ ਲਿਆਂਦਾ, ਪਰ ਇੱਕ ਸਾਫ਼ ਵੀਡੀਓ ਆ ਰਹੀ ਹੈ ਕਿ ਮੈਂ ਆਪ ਬਾਰੀ ਖੋਲ ਕੇ ਵਿੱਚ ਵੜੀ ਜਾਂਦਾ।
ਜੇਲ੍ਹ ਦਾ ਤਜਰਬਾ ਕਿਵੇਂ ਰਿਹਾ?
ਜੇਲ੍ਹ ਦਾ ਤਜਰਬਾ ਹੁਣ ਕੋਈ ਗੱਲ ਨਹੀਂ, ਜੇਲ੍ਹ ਵਿਖਾਂਗਾ ਇਹਨਾਂ ਨੇ ਸਾਨੂੰ ਤਾਂ ਡੀਡੈਕਸ਼ਨ ਦੇ ਵਿੱਚ ਬੰਦ ਕਰਤਾ ਸੀ, ਸਾਨੂੰ ਮੁਲਾਜ਼ਮ ਦੇਤੇ ਸੀ ਵੀ ਕੋਈ ਇਹਨਾਂ ਨੂੰ ਉਂਗਲ ਨਾ ਲਾ ਸਕੇ।
ਹੂੰ।
ਉੱਥੇ ਰੋਟੀ ਬਹੁਤ ਮਾੜੀ ਹੈ, ਸਭ ਤੋਂ ਵੱਡੀ ਗੱਲ ਤੇ ਇਹ ਆ, ਪਤਾ ਨਹੀਂ ਕਹਿੰਦੇ ਉਹਦੀ ਕਣੀ ਕੁਣੀ ਪੈਂਦੀ ਉਹਦੇ ਵਿੱਚ, ਉਹਦੀ ਮੱਕੀ ਦੀ ਰੋਟੀ ਬਹੁਤ ਮਾੜੀ ਆ। ਮੈਂ ਕਹਿੰਦਾ 2 ਮਿੰਟ ਰੋਟੀ ਰੱਖਦੇ ਸੀ ਨਾ, ਤੇ ਜੇ ਕਿਸੇ ਨੇ ਚਲਾਵੀਂ ਮਾਰ ਕੇ ਅਗਲੇ ਦਾ ਭਲਾ ਸਿਰ ਪਾੜ ਕੇ 6 ਟਾਂਕੇ ਲਵਾ ਦਿਓ, ਵੀ ਐਡੀ ਮਾੜੀ ਰੋਟੀ ਸੀ।
ਇੰਨੀ ਸਖਤ ਹੋ ਜਾਂਦੀ ਹੈ।
ਹਾਂ, ਦਾਲ ਠੀਕ ਸੀ ਉਹਨਾਂ ਦੀ, ਜਿਹੜੀ ਚੀਜ਼ ਸੱਚ ਆ ਉਹ ਸੱਚ ਆ।
ਹੂੰ ਹੂੰ।
ਉੱਥੇ ਬਹੁਤ ਸਾਰੇ ਮੈਂ ਵੇਖਿਆ ਵਿਚਾਰੇ ਜਿਹੜੇ ਬੇਗੁਨਾਹ ਫਸੇ ਪਏ ਆ।
ਬੇਗੁਨਾਹ। ਹੂੰ।
ਜਦੋਂ ਉਹਨਾਂ ਨੇ ਦੱਸੀਆਂ, ਉਹ ਕਹਿੰਦੇ ਸੀ ਕੋਈ ਅੰਮ੍ਰਿਤਧਾਰੀ ਬੰਦੇ ਸੀ, ਕੋਈ ਕਿਵੇਂ, ਉਹ ਦੱਸਦੇ ਸੀ ਬਈ ਅਸੀਂ ਬੇਕਸੂਰ ਆ। ਤੇ ਮੈਂ ਇੱਕ ਜਿੱਦੇ ਗਿਆ ਵੀਰਵਾਰ ਨੂੰ ਸਾਰੀ ਜੇਲ੍ਹ ਦਾ ਦੌਰਾ ਕਰ ਆਉਣਾ, ਸਾਰੀ ਜੇਲ੍ਹ ਦਾ ਦੌਰਾ ਕਰ ਆਉਣਾ, ਮੁੜ ਕੇ ਮੈਨੂੰ ਡੀਡੈਕਸ਼ਨ 'ਚ ਪਾਇਆ ਜਾਂਦਾ, ਮੁਲਾਜ਼ਮ ਦਿੱਤੇ ਜਾਂਦੇ ਆ, ਜਦੋਂ ਬਾਹਰ ਨਿਕਲਦਾ ਮੁਲਾਜ਼ਮ ਜਾਂਦੇ ਸੀ।
ਅੱਛਾ, ਨਹੀਂ ਦੌਰੇ ਕਰਕੇ ਤੁਹਾਨੂੰ ਵੱਖਰਾ ਕਰਤਾ ਵੀ ਇਹਦਾ ਬੰਦਾ ਸੁਪਰਡੈਂਟ ਬਣਿਆ ਫਿਰਦਾ।
ਪਤਾ ਨਹੀਂ ਦੌਰਾ ਕਰ ਵੀ ਮੈਂ ਤਾਂ ਸਾਰਿਆਂ ਕੋਲ ਜਾ ਕੇ ਜਾਣੂ ਸੀਗੇ।
ਹੂੰ
ਫਿਰ ਮੈਨੂੰ ਉਹਨਾਂ ਦੱਸਿਆ ਜੀ ਇੱਥੇ ਰਾਂਦ ਹੋ ਜਾਂਦੀ ਆ ਇੱਥੇ। ਚਲੋ ਮੈਂ ਜਿਹੜਾ ਉੱਥੋਂ ਦਾ ਪ੍ਰਸ਼ਾਸਨ ਆ ਧੰਨਵਾਦ ਵੀ ਕਰਦਾ।
ਔਰ ਉੱਥੋਂ ਮੈਨੂੰ ਜਿਹੜੇ ਕੁਝ ਕੁ ਮੁਲਾਜ਼ਮ ਮਿਲ ਜਾਂਦੇ ਆ, ਉਹ ਫਿਰ ਮੇਰੇ ਜਿੱਥੇ ਮੇਰੀ ਬੈਠਕ ਉੱਥੇ ਮੁਲਾਜ਼ਮ ਆ ਜਿਹੜੇ 5-6 ਲਾ ਦਿੱਤੇ ਜਾਂਦੇ ਆ ਨਾਲ। ਜਦੋਂ ਮੈਂ ਜਾਂਦਾ ਉਹ ਮੇਰੇ ਨਾਲ ਹੀ ਜਾਂਦੇ ਸੀ ਤੇ ਨਾਲ ਹੀ ਆਉਂਦੇ ਸੀ। ਜਦੋਂ ਕੋਈ ਅੰਦਰ ਆਉਂਦਾ ਸੀ ਪੁੱਛ ਕੇ ਆਉਂਦਾ ਸੀ ਵਿਸ਼ਵਦੀਪ ਨੂੰ ਮਿਲਣਾ। ਉੱਥੇ ਭਾਈ ਸਾਹਿਬ ਪਹਿਲੇ ਦਿਨ ਤਾਂ ਚਾਹ ਹੀ ਨਹੀਂ ਪੀਤੀ। ਚਾਹ ਬਹੁਤ ਮਾੜੀ ਆ ਉੱਥੇ, ਸੁੱਕੇ ਦੁੱਧ ਦੀ ਚਾਹ ਬਣਦੀ ਆ। ਕਈਆਂ ਦੇ ਖੁਰਕਾ, ਮੈਂ 2 ਦਿਨ ਰਹਿ ਕੇ ਆਇਆ, ਮੇਰੀ ਧੌਣ ਤੁਸੀਂ ਵੇਖੀ ਜਾਂਦੇ ਹੋਗੇ ਕਿਵੇਂ ਬਣੀ ਪਈ ਆ। ਇੱਥੇ ਕੈਮਰੇ 'ਚ ਵੀ ਵਿਖਾਓ, ਆਈ ਜਾਂਦੀ ਨਾ?
ਆਈ ਜਾਂਦੀ।
ਆ ਉੱਥੇ ਨਹਾਤਾ ਮੈਂ, ਚਾਹ ਪੀਤੀ ਸੁੱਕੇ ਦੁੱਧ ਦੀ, ਆਹ ਹੋ ਗਿਆ ਹਾਲ।
ਚਾਹ ਵੀ ਮਾੜੀ, ਦਾਲ ਵੀ ਮਾੜੀ, ਰੋਟੀ ਵੀ ਮਾੜੀ।
ਦਾਲ ਕੁਝ ਕੁ ਠੀਕ ਉਹਨਾਂ ਦੀ, ਰੋਟੀ ਤਾਂ ਬਿਲਕੁਲ ਬਸ ਰੋਟੀ ਰੱਖੋ।
ਅੱਛਾ, ਰੋਟੀ ਜਮਾਂ ਬਿਲਕੁਲ।
ਮੇਰੀ ਇਹ ਜੇਲ੍ਹ ਮੰਤਰੀ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਆ ਕਿ ਜਿਹੜੀ ਜੇਲ੍ਹ ਦੀ ਰੋਟੀ ਆ ਉਹ ਤੇ ਬੰਦੇ ਹੀ ਰਹਿੰਦੇ ਆ।
ਨਹੀਂ ਤਾਂ ਸੁਧਾਰ ਘਰ ਲਿਖਿਆ ਹੁੰਦਾ, ਲੱਗਦਾ ਵੀ ਬੰਦਾ ਸੁਧਰ ਸਕਦਾ ਜੇ 6 ਮਹੀਨੇ?
ਨਾ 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 ਨਾ, ਸੁਧਰਨਾ ਉੱਥੇ ਕਾਹਦਾ ਜੀ, ਜਦੋਂ ਬੰਦੇ ਤੇ ਝੂਠੇ। ਹੁਣ ਮੈਂ ਉੱਥੇ ਜਦੋਂ ਰਿਹਾ, ਮੰਗਲਵਾਰ ਨੂੰ ਉੱਥੇ ਜਾਂਦਾ, ਵੀਰਵਾਰ ਨੂੰ ਉੱਥੇ ਪਹੁੰਚਦਾ ਤੇ ਮੰਗਲਵਾਰ ਨੂੰ ਬਾਹਰ ਉਹਨਾਂ ਜਿਹੜੇ ਦਿਨ ਲਾਏ ਆ ਉੱਥੇ ਮੈਂ ਕਿਵੇਂ ਸੁਧਰਦਾ? ਉੱਥੇ ਬਹੁਤ ਵਿਚਾਰੇ ਬਿਮਾਰੀਆਂ ਵਾਲੇ, ਕੁਝ ਕੁ ਅੰਗਹੀਨ ਵਿਅਕਤੀ ਜਿਨ੍ਹਾਂ ਦੇ ਕੋਈ ਗੋਡੇ ਨਹੀਂ। ਇੱਕ ਬੰਦਾ ਸੀਗਾ, ਉਹਦੇ ਨਾਲ ਇੱਥੋਂ ਆ ਵਿਚਾਰੇ ਦੇ ਪਤਾ ਨਹੀਂ ਉਹਨੂੰ ਡਰਾਈਵਰ ਆਂਦੇ ਸੀਗੇ, ਡੀਡੈਕਸ਼ਨ 'ਚ ਪਾਇਆ ਹੋਇਆ ਸੀ, ਲੱਤਾਂ ਦੋਨੇ ਹੈ ਨਹੀਂ ਸੀ ਇੱਥੇ, ਆਹ ਸਿਰਫ ਗੋਡੇ ਸੀ ਇਕੱਲੇ।
ਅੱਛਾ।
ਉਹ ਮੈਨੂੰ ਕਹਿੰਦਾ, ਉਹਨੇ ਪਹਿਲਾਂ ਤਾਂ ਕਿਸੇ ਨੂੰ ਆਵਾਜ਼ਾਂ ਮਾਰੀ ਜਾਵੇ ਕੋਈ ਸੁਣੇ ਨਾ ਉਹਦੀ। ਕਹਿੰਦਾ ਯਾਰ ਮੈਨੂੰ ਆਹ ਜਿਹੜੀ ਉਹਨਾਂ ਨੂੰ ਦਿੱਤੀ ਸੀ ਵੀਲ ਚੇਅਰ, ਕਹਿੰਦਾ ਯਾਰ ਮੈਨੂੰ ਥੱਲੇ ਤਾਰ ਦਿਓ। ਮੈਂ ਨਾਲ ਦੇ ਨੂੰ ਕਿਹਾ, ਉਹ ਕਹਿੰਦਾ ਯਾਰ ਇੱਕ ਵਾਰੀ ਮੈਂ ਮਤਲਬ ਫਲੱਸ਼ ਚੱਲਿਆ। ਮੈਂ ਚੱਲ ਤੂੰ ਜਾ। ਫਿਰ ਮੈਂ ਕਿਹਾ ਮੈਂ ਆਵਾਂ ਡਰਾਈਵਰ ਸਾਹਿਬ? ਕਹਿੰਦਾ ਆ ਜਾਓ। ਫਿਰ ਮੈਂ ਤੁਹਾਡੇ ਤੇ ਪਰਚਾ ਕਿਵੇਂ ਪਿਆ?
ਹੂੰ
ਕਹਿੰਦਾ ਬਈ ਮੈਂ ਗੋਲੀਆਂ ਵੇਚਦਾ ਸੀਗਾ, ਖਣੀ ਕੋਈ ਉਹ ਕੈਪਸੂਲ, ਕੋਈ ਸਿਗਨੇਚਰ ਕੈਪਸੂਲ ਕਹਿੰਦਾ ਵੇਚਦਾ ਸੀ।
ਹੂੰ ਹੂੰ
ਮੈਂ ਕਿਹਾ ਬਹੁਤ ਮਾੜੀ ਗੱਲ ਆ। ਕਹਿੰਦਾ ਵੀ ਕਰਾਂ ਕੀ? ਫਿਰ ਮੈਂ ਚੁੱਪ ਹੋ ਗਿਆ। ਮੈਂ ਕਿਹਾ ਗੱਲ ਵੀ ਸਹੀ, ਲੱਤਾਂ ਤਾਂ ਨਾਲ ਹੈ ਨਹੀਂ, ਪਰ ਮੈਂ ਖੈਰ ਵੀ ਨਸ਼ੇ ਦੇ ਨਾਲ ਦੁਨੀਆ ਤਬਾਹ ਹੋ ਗਈ ਹੈ, ਨਸ਼ੇ ਦੇ ਕੰਮ ਨੂੰ ਨਾ ਉਹ ਕਰਿਆ ਕਰੋ।
ਹੂੰ ਹੂੰ ਹੂੰ।
ਕਹਿੰਦਾ ਬਈ ਤੂੰ ਕੰਮ ਦੱਸ ਮੈਂ ਕਰਾਂ ਕੀ? ਮੈਂ ਖੈਰ ਨਸ਼ਾ ਨਾ ਉਹ ਕਰਿਆ ਕਰੋ।
ਕਿੰਨੇ ਦਿਨ ਲਾਏ ਫਿਰ ਜੇਲ੍ਹ 'ਚ?
ਜੇਲ੍ਹ ਦੇ ਵਿੱਚ ਮੈਂ ਤਾਂ ਮੰਗਲਵਾਰ ਗਿਆ ਜੀ, ਮੰਗਲਵਾਰ ਸ਼ਾਮ ਨੂੰ ਆ ਗਿਆ।
ਅੱਛਾ।
ਬਸ ਮੈਂ ਤਾਂ ਜੇਲ੍ਹ 'ਚ ਹੀ ਸਮਝੂੰਗਾ ਆਪਦੇ ਆਪ ਨੂੰ। ਜਦੋਂ ਮੰਗਲਵਾਰ ਮੈਨੂੰ 12 ਵਜੇ ਫੜ ਲਿਆ ਜਾਂਦਾ, ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਤੇ ਬਸ ਉਹ ਉਹਨਾਂ ਦੀ ਸੁਣੀ ਗਏ, ਸੁਣੀ ਗਏ, ਸੁਣੀ ਗਏ
ਹੂੰ। ਨਜਾਇਜ਼ ਊਂ ਮੋਟਾ ਜਿਹਾ ਕੀ ਦੇਖਿਆ? ਥੋੜ੍ਹੇ ਦਿਨਾਂ ਚਲੋ ਘੱਟ ਪਤਾ ਲੱਗਦਾ ਚੀਜ਼ਾਂ ਦਾ, ਪਰ ਨਜਾਇਜ਼ ਕਿਹੜੇ ਪਰਚੇ ਜ਼ਿਆਦਾ ਤੁਹਾਨੂੰ ਪਤਾ ਲੱਗਿਆ ਹੋਵੇ ਉੱਥੇ ਜੇਲ੍ਹ 'ਚ ਬੰਦੇ ਜਿਹੜੇ ਝੂਠੇ ਲੱਗਦੇ ਜਾਂ ਹੋਰ ਕਿਸਮ ਦੇ?
ਜੀ। ਕੁਝ ਤਾਂ ਜੀ ਪਰਚੇ ਉੱਥੇ ਸੱਚੇ ਵੀ ਆ, ਜ਼ਰੂਰੀ ਨਹੀਂ ਸਾਰੇ ਨਜਾਇਜ਼ ਹੀ ਗਏ ਆ।
ਹੂੰ
ਹੁਣ ਕਈਆਂ ਦੇ ਵਿੱਚ ਕੋਈ 76 ਦੇ ਵਿੱਚ ਕੋਈ ਨਜਾਇਜ਼ ਬੈਠਾ, ਕਈਆਂ ਦਾ ਕੋਈ ਇੱਕ ਮੇਰੇ ਨਾਲ ਨੌਜਵਾਨ ਸੀਗਾ, ਉਹ ਕਹਿੰਦਾ ਬਈ ਮੇਰੇ ਤੇ ਬਲੇਮ ਲਾਇਆ ਕਿ ਮੈਂ ਵੀ 7-8 ਸਾਲ ਦੇ ਬੱਚੇ ਨਾਲ ਗਲਤ ਕੰਮ ਕੀਤਾ।
ਹੂੰ
ਤੇ ਮੈਂ ਕਿਹਾ ਵੀ ਤੂੰ ਕੀਤਾ ਹੋਊਗਾ ਭਰਾਵਾ, ਤੈਨੂੰ ਕਿਉਂ ਪਾਇਆ ਉਹਨਾਂ ਨੇ?
ਹੂੰ
ਕਹਿੰਦਾ ਬਈ ਫਿਰ ਕੋਈ ਮੈਡੀ ਮੂੜੀ ਕੱਲ ਤਾਂ ਲਿਆਉਂਦੇ ਸਾਹਮਣੇ, ਉਹ ਆਇਆ ਹੀ ਨਹੀਂ।
ਹੂੰ
ਹੁਣ ਮੈਂ ਇਸ ਮਸਲੇ 'ਚ ਕੀ ਬੋਲਦਾ ਜੀ? ਕਈਆਂ ਤੇ ਨਸ਼ੇ ਦਾ ਜਿਹੜਾ ਚਲੋ ਪਰਚਾ ਕਈਆਂ ਤੇ ਨਜਾਇਜ਼ ਆ, ਕਈਆਂ ਤੇ ਜਾਇਜ਼ ਆ, ਕਈ ਵੇਚਦੇ ਆ।
ਹੂੰ
ਇਹ ਜਾਇਜ਼ ਕਦੋਂ ਬਣਦਾ, ਨਜਾਇਜ਼ ਬੰਦਾ ਵੀ ਜਾਇਜ਼ ਕਦੋਂ ਬਣਦਾ? ਜਦੋਂ ਇਹ ਕੰਮ ਪੰਜਾਬ 'ਚ ਚੱਲਦਾ ਹੋਵੇ, ਜਦੋਂ ਇਹ ਕੰਮ ਜਿਹੜੇ ਜਿੱਥੇ ਜਿਹੜੇ ਦੇਸ਼ 'ਚ ਚੱਲਦਾ ਹੋਵੇ, ਉਦੋਂ ਨਜਾਇਜ਼ ਨੂੰ ਵੀ ਜਾਇਜ਼ ਪਾਇਆ ਜਾ ਸਕਦਾ।
ਹੂੰ। ਅੱਛਾ, ਤੁਸੀਂ ਤੁਹਾਡੀ ਮਾਤਾ ਦੀ ਵੀ ਜੋ ਵੀਡੀਓ ਆਈ ਜੇਲ੍ਹ ਜਾਣ ਤੋਂ ਬਾਅਦ, ਜਾਂ ਤੁਸੀਂ ਵੀ ਹੁਣ ਐਮਐਲਏ ਸਾਹਿਬ ਦਾ ਨਾਂ ਲੈ ਰਹੇ ਹੋ, ਕੀ ਰੰਜਿਸ਼ ਹੈ, ਕੀ ਹੈਗਾ ਵੀ ਸਿਆਸੀ ਹੈ ਜਾਂ ਕੀ ਹੈ?
ਇਹਦੀ ਰੰਜਿਸ਼ ਕੋਈ ਨਹੀਂ। ਮੇਰੇ ਨਾਲ ਤਾਂ ਫੋਨ ਤੇ ਕਈ ਵਾਰੀ ਇਹਨੇ ਇੱਕ ਦੋ ਵਾਰੀ ਗੱਲ ਕੀਤੀ ਸੀ, ਕਹਿੰਦਾ ਕਿਵੇਂ ਕੰਮ ਹੋ ਰਹੇ ਆ? ਮੈਂ ਕੰਮ ਤੈਨੂੰ ਤੁਹਾਨੂੰ ਵੀ ਪਤਾ ਕਿਵੇਂ ਹੋ ਰਹੇ ਆ।
ਮੈਂ ਕਿਹਾ ਸੀ ਚਿੱਟਾ ਆਮ ਆ ਇੱਥੇ, ਕਈ ਵਾਰ ਮਿਲਿਆ ਵੀ ਆ ਇੱਕ ਦੋ ਵਾਰੀ ਇਹਨੂੰ।
ਹੂੰ
ਚਿੱਟਾ ਇੱਥੇ ਆਮ ਆ, ਸੱਟਾ ਇੱਥੇ ਆਮ ਆ। ਸੱਟਾ ਹੈ ਕਿਹਦਾ ਪੁੱਛੋ ਇਹਨਾਂ ਨੂੰ।
ਹੂੰ ਹੂੰ
ਚਿੱਟਾ ਵੇਚ ਕਿਉਂ ਰਿਹਾ? ਜੇ ਐਮਐਲਏ ਦੀ ਨਿਗਾਹ ਬਣੀ ਤਾਂ ਸਾਨੂੰ ਦੱਸ ਦੇਵੇ।
ਹੂੰ ਮੁੱਖ ਮੰਤਰੀ ਸਾਹਿਬ ਨੇ ਹੁਣ ਤਾੜਨਾ ਕੀਤੀ ਅਫਸਰਾਂ ਨੂੰ।
ਅਫਸਰਾਂ ਨੂੰ ਮੈਂ ਦੱਸਦਾ, ਮੇਰੀ ਅਸਲ ਦੇ ਵਿੱਚ ਮੈਂ ਚਲੋ ਇਹ ਮੈਂ ਗੱਲ ਕਰਦਾ ਚੰਗਾ ਵੀ ਨਹੀਂ ਲੱਗਦਾ, ਵੈਸੇ ਮੇਰੀ ਗੱਲ ਹੋਈ ਉਹਨਾਂ ਨਾਲ ਕੁਝ ਕੁ ਸਕਿੰਟ।
ਕਿਹਦੇ ਨਾਲ?
ਅਮਰਜੀਤ ਉੱਗੋ ਕੇ ਹੈਗੇ ਆਮ ਆਦਮੀ ਪਾਰਟੀ ਦੇ, ਉਹ ਨਹੀਂ ਐਮਐਲਏ ਸਾਹਿਬ ਨਹੀਂ, ਉਹਨਾਂ ਦੇ ਪਾਰਟੀ ਦੇ ਹੀ ਆ ਉਹ ਜਿਹੜੇ ਐਮਐਲਏ, ਮੇਰੇ ਮੂੰਹ ਚੋਂ ਐਮਐਲਏ ਨਿਕਲ ਗਿਆ, ਉਹਨਾਂ ਨਾਲ ਫੋਨ 'ਤੇ ਗੱਲ ਹੋਈ ਸੀਗੀ।
ਐਮਐਲਏ ਸਾਹਿਬ? ਹੂੰ। ਅੱਛਾ
ਜਿਹੜੇ ਕਹਿ ਲਓ ਅਮਰਜੀਤ ਸਿੰਘ ਉਦੋਵਾਲੀ ਆ ਇਸ ਤਰ੍ਹਾਂ ਦੇ, ਉਹਨਾਂ ਨੇ WhatsApp 'ਤੇ ਗੱਲ ਕਰਾਈ ਸੀ।
ਅੱਛਾ।
ਉਹ ਕਹਿੰਦੇ ਭਾਈ ਇਹ ਸਾਡੇ ਵੱਲੋਂ ਨਹੀਂ, ਸਾਡੇ ਐਮਐਲਏ ਨੂੰ ਅਸੀਂ ਪਾਸੇ ਕਰਕੇ ਜੋ ਸਾਨੂੰ ਪਤਾ ਲੱਗਿਆ ਝੂਠਾ ਪਰਚਾ। ਮੇਰੇ ਨਾਲ 22-23 ਸਕਿੰਟ ਗੱਲ ਹੋਈ ਆ, ਉਹਨਾਂ ਨੇ ਕਰਵਾਈ ਆ। ਉਹ ਕਹਿੰਦੇ ਸਾਨੂੰ ਪਤਾ ਲੱਗਿਆ, ਅਸੀਂ ਨਾਲ ਦੀ ਨਾਲ ਪਰਚਾ ਖਾਰਜ ਕਰਾਇਆ। ਹੁਣ ਮੈਂ ਠੀਕ ਹੈ ਜੀ, ਬਹੁਤ ਧੰਨਵਾਦ ਆ ਤੁਹਾਡਾ, ਪਰ ਮੈਨੂੰ ਤਾਂ ਇੰਨਾ ਪਤਾ ਲੱਗਾ ਵੀ ਪਰਚਾ ਤਾਂ ਖਾਰਜ ਹੋਇਆ, ਉਹ ਲੋਕਾਂ ਦੀ ਬਦੌਲਤ ਹੋਇਆ।
ਹੂੰ।
ਹੁਣ ਮੈਨੂੰ ਨਹੀਂ ਪਤਾ ਵੀ ਉਹ ਸੀਐਮ ਸਾਹਿਬ ਸੀ, ਆਵਾਜ਼ ਉਹਨਾਂ ਦੀ ਸੀ ਜਾਂ ਕਿਵੇਂ ਸੀ।
ਮੁੱਖ ਮੰਤਰੀ ਦੀ ਆਵਾਜ਼ ਲੱਗਦੀ ਸੀ।
ਆਵਾਜ਼ ਤਾਂ ਮੁੱਖ ਮੰਤਰੀ ਲੱਗਦੀ ਸੀ, ਹੁਣ ਅੱਜ ਕੱਲ੍ਹ ਮਿਮਿਕਰੀਆਂ ਵੀ ਹੋ ਜਾਂਦੀਆਂ, ਕੀ ਕਹਿ ਸਕਦੇ ਹਾਂ।
ਅੱਛਾ।
ਅਤੇ ਬਾਕੀ ਕੋਈ ਗੱਲ ਨਹੀਂ, ਮੈਂ ਪੂਰਾ ਇਹਦਾ ਪਤਾ ਕਰਕੇ ਫਿਰ ਮੈਂ ਬੋਲੂੰਗਾ ਵੀ ਕੀ ਗੱਲਬਾਤ ਆ, ਕੀ ਸੀਐਮ ਸਾਹਿਬ ਨੇ ਵਾਕਈ ਜਿਵੇਂ ਉੱਥੇ ਗਨਮੈਨ, ਜਿਵੇਂ ਮੂੰਹ 'ਚੋਂ ਸੌਰੀ ਗਨਮੈਨ ਨਿਕਲਦਾ, ਕਿਉਂਕਿ ਐਮਪੀ ਐਮਐਲਏ ਦੀਆਂ ਚੋਣਾਂ ਲੜਦੇ ਆ, ਜਿਵੇਂ ਉੱਥੇ ਲਾ ਦਿੱਤੇ ਜਾਂਦੇ ਆ, ਉੱਥੇ ਅਫਸਰ ਲਾ ਦਿੱਤੇ ਜਾਂਦੇ ਆ ਨਾਲ, ਅਤੇ ਜਿਵੇਂ ਹਾਂ ਆਹ ਬੰਦਾ ਉਹ ਮਤਲਬ ਜੇਲ੍ਹ ਦੇ ਵਿੱਚ ਹੈ।
ਪਤਾ ਲੱਗਦਾ ਵੀ ਬੰਦਾ ਆਹ ਜੀ। ਹੁਣ ਤੁਹਾਡਾ ਜਿਹੜਾ ਆਪਾਂ ਗੱਲ ਨੇੜੇ ਲੈ ਕੇ ਜਾਈਏ ਵੀ ਹੁਣ ਜਿਹੜਾ ਪਰਚਾ ਤੁਹਾਡੇ ਤੋਂ ਹੋਇਆ ਸੀ, ਮਾਮਲਾ ਦਰਜ ਹੋਇਆ ਸੀ, ਉਹ ਰੱਦ ਹੋ ਗਿਆ?
ਹਾਂ, ਉਹ ਸਾਨੂੰ ਇਹ ਵਿਸ਼ਵਾਸ ਦਵਾਇਆ ਗਿਆ ਵੀ ਪਰਚਾ ਕੈਂਸਲ ਹੋ ਗਿਆ।
ਕਿਹਨਾਂ ਨੇ ਵਿਸ਼ਵਾਸ ਦਵਾਇਆ?
ਇਹ ਐਸਐਸਪੀ ਸਾਹਿਬ ਨੇ ਕਿਹਾ ਪਰਚਾ ਕੈਂਸਲ ਹੋ ਗਿਆ।
ਫਾਜ਼ਿਲਕਾ ਦੇ।
ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਦੇਖਦੇ ਹੋ ਇਹਦੇ ਪਿੱਛੇ ਜਿਹੜਾ ਸੰਘਰਸ਼ ਹੋਇਆ, ਉਹਦੀ ਬਦੌਲਤ ਹੋਇਆ, ਕੀ ਵਾਪਰਿਆ ਸਾਰਾ?
ਵੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ, ਮੈਨੂੰ ਤਾਂ ਇੰਨੀ ਉਮੀਦ ਨਹੀਂ ਸੀ ਵੀ ਚਲੋ ਸਾਡੇ ਨਾਲ ਪੰਜਾਬ ਦੇ ਲੋਕਾਂ ਨੇ, ਬਹੁਤ ਧੰਨਵਾਦ ਕਰਦਾ ਮੈਂ, ਬਾਹਰ ਬੈਠੇ ਧੰਨਵਾਦ ਕਰਦਾ ਕੋਈ ਜਿਹੜੇ ਵੀਰਾਂ ਨੇ ਸਾਡੇ ਹੱਕ 'ਚ ਬੋਲਿਆ। ਅਵੀ ਸੀਗੇ, ਅਵੀ ਸਿੱਧੂ ਕੇ ਖਣੀ ਕੀ ਨਾਮ ਉਹਨਾਂ ਦਾ ਭਰਾ ਦਾ, ਜਿਹੜੇ ਉਹ ਵੀ ਬੋਲੇ, ਉਹਨਾਂ ਨੇ ਭਾਨੇ ਤੇ ਲੱਖੇ ਨੂੰ ਲਾਹਨਤਾਂ ਪਾਈਆਂ ਵੀ ਭਾਈ ਅੱਜ ਬੋਲੋ।
ਹੂੰ।
ਮੈਂ ਭਾਨੇ ਨੂੰ ਕੁਛ ਨਹੀਂ ਆਂਦਾ ਕਿਉਂਕਿ ਭਾਨਾ ਤਾਂ ਡੁੱਬਾ ਹੀ ਗਿਆ ਸੀ, ਪਰ ਜਿਸ ਦਿਨ ਅਸੀਂ ਫੜੇ ਜਾਂਦੇ ਲੱਖੇ ਨੂੰ ਤਾਂ ਉੱਦਾਂ ਹੀ ਫੋਨ ਕੀਤਾ।
ਕੀ ਗੱਲ ਹੋਈ ਸੀ ਲੱਖੇ ਨਾਲ?
ਲੱਖੇ ਨਾਲ ਮੇਰੀ ਸਿਸਟਰ ਦੀ ਗੱਲ ਹੁੰਦੀ ਹੈ ਵੀ ਭਾਈ ਹੁਣ ਪੁਲਿਸ ਨੇ ਫੜ ਲਿਆ, ਉਹਨਾਂ ਦੀ ਐਸਐਚਓ ਨਾਲ ਗੱਲ ਹੁੰਦੀ, ਐਸਐਚਓ ਆ ਕੇ ਦੱਸਦਾ ਵੀ ਭਾਈ lakha sidhana ਦਾ ਫੋਨ ਆਇਆ, ਉਹਦੇ ਵੀਡੀਓ ਪਾ ਦਿੰਦੇ।
ਹੂੰ
ਕੀ ਮਤਲਬ ਹੁਣ ਮੈਂ ਬਹੁਤਾ ਨਹੀਂ ਆਂਦਾ ਜਦੋਂ ਆਪਣਾ ਨਹੀਂ। ਹੁਣ ਕਈਆਂ ਨੇ ਵੀਡੀਓ ਪਾਇਆ ਨਵਦੀਪ ਫਾਜ਼ਿਲਕਾ, ਭਾਨਾ ਸਿੱਧੂ ਕਹਿੰਦਾ ਨਵਦੀਪ ਫਾਜ਼ਿਲਕਾ, ਡੇਲੀ ਮੇਰੇ ਨਾਲ ਫੋਨ ਤੇ ਗੱਲ ਹੁੰਦੀ ਆ, ਵਿਸ਼ਵਦੀਪ ਆ ਮੇਰਾ ਨਾਮ, ਪਤਾ ਹੀ ਆ।
ਹੂੰ।
ਚਲੋ ਜੋ ਆ ਜੀ, ਜਿਹੜਾ ਕੋਈ ਨਹੀਂ ਬੋਲੇ ਉਹਨਾਂ ਦਾ ਵੀ ਧੰਨਵਾਦ ਆ ਆਪੇ।
ਕਾਰਨ ਕੀ ਇਹਦੇ ਪਿੱਛੇ ਕੀ ਲੱਗਦਾ? ਤੁਸੀਂ ਤਾਂ ਗਏ ਸੀ ਸਪੋਰਟ ਤੇ ਜਦੋਂ ਭਾਨੇ ਸਿੱਧੂ ਵਾਲਾ ਮਸਲਾ, ਜਾਂ ਊਂ ਅਕਸਰ ਤੁਹਾਡੀ ਸੁਰ ਨਾਲ ਸੁਰ ਉਹਨਾਂ ਨਾਲ ਮਿਲਦੀ ਸੀ, lakha sidhana ਹੋਵੇ, ਭਾਨਾ ਸਿੱਧੂ ਹੋਵੇ।
ਮੈਂ ਉਹ ਦੱਸਦਾ ਜੀ, ਮੈਂ ਜਦੋਂ ਕੋਈ ਵੀ ਫਸਦਾ ਚਾਹੇ ਕੋਈ ਵੀ ਆ, ਉਦੋਂ ਮੈਨੂੰ ਬਹੁਤ ਲੋਕਾਂ ਨੇ ਜਿਹੜੇ ਮਜ਼ਦੂਰ ਵਰਗਾ ਕਿਹਾ ਵੀ ਤੂੰ ਉੱਥੇ ਗਿਆ ਉਹਦੇ ਰੰਗਰੇਟੇ ਦੇ ਹੱਕ 'ਚ ਨਹੀਂ ਗਿਆ।
ਹੂੰ ਹੂੰ
ਮੈਂ ਕਿਹਾ ਬਾਈ ਜੀ ਗੱਲ ਇਸ ਤਰ੍ਹਾਂ ਦੀ ਆ ਵੀ ਰੰਗਰੇਟਾ ਜੀ ਵੀ ਬੋਲਦੇ ਆ, ਉਹ ਗੱਲ ਇਕੱਲੇ ਸਮਾਜ ਦੀ ਕਰਦੇ ਆ, ਮੈਂ ਪੰਜਾਬ ਦੀ ਕਰਦਾ।
ਹੂੰ
ਮੈਂ ਵੀ ਸਮਾਜ ਦੀ ਗੱਲ ਕਰਦਾ, ਜੇ ਇੱਕੋ ਹੀ ਸਮਾਜ ਨੂੰ ਲੈ ਕੇ ਚੱਲੀਏ ਫਿਰ ਕੰਮ ਔਖਾ ਹੁੰਦਾ। ਉਹ ਗਾਲੀ ਗਲੋਚ ਕਰ ਦਿੰਦੇ ਕਈ ਵਾਰੀ, ਉਹਦੇ ਕਰਕੇ ਨਹੀਂ।
ਹੂੰ
ਅੱਜ ਜੇ ਆਪਣਾ ਰੰਗਰੇਟਾ ਸਾਹਿਬ ਉਹ ਆਪਣੇ ਪੰਜਾਬ ਦੀ ਗੱਲ ਕਰਦੇ ਤਾਂ ਮੈਂ ਉੱਥੇ ਵੀ ਜਾਂਦਾ। ਦੂਜਾ ਨੰਬਰ ਇਹ ਆ ਵੀ ਮੈਂ ਜਦੋਂ ਉੱਥੇ ਗਿਆ ਤੇ ਉੱਥੇ ਮੈਨੂੰ ਉਹਨਾਂ ਨੇ ਕਿਹਾ ਵੀ ਹਾਂ ਭਾਈ ਤੂੰ ਉਹਨਾਂ ਨਾਲ ਜਾਂਦਾ, ਪਰ ਆਉਣ ਵਾਲੇ ਸਮੇਂ 'ਚ ਉਹਨਾਂ ਨੇ ਤੇਰੇ ਨਾਲ ਨਹੀਂ ਖੜਨਾ।
ਹੂੰ
ਚਲੋ ਕਿਤੇ ਨਾ ਕਿਤੇ ਉਹਨਾਂ ਦੀ ਭਵਿੱਖਬਾਣੀ ਸੱਚੀ ਹੋ ਗਈ।
ਹੂੰ
ਤੇ ਸਭ ਤੋਂ ਜ਼ਿਆਦਾ ਮੈਂ ਮਜ਼ਦੂਰ ਜਥੇਬੰਦੀਆਂ ਦਾ ਧੰਨਵਾਦ ਕਰਦਾ, ਪੇਂਡੂ ਮਜ਼ਦੂਰ ਯੂਨੀਅਨ ਦਾ ਧੰਨਵਾਦ ਕਰਦਾ, ਜਿਹੜਾ ਜਿਵੇਂ ਜਿਵੇਂ ਮੈਨੂੰ ਪਤਾ ਲੱਗ ਜਾਂਦਾ ਉਵੇਂ ਉਵੇਂ ਮੈਂ ਸਾਰਿਆਂ ਦਾ ਧੰਨਵਾਦ ਕਰ ਰਿਹਾ।
ਹੂੰ ਹੂੰ
ਮੈਨੂੰ ਬਾਅਦ 'ਚ ਪਤਾ ਲੱਗਿਆ ਕਿ ਆ ਸਾਡੇ ਸਮਰਾਟ ਫਾਜ਼ਿਲਕਾ ਦੇ ਵੀਰ ਆ, ਉਹਨਾਂ ਦਾ ਵੀ ਬੜਾ ਧੰਨਵਾਦ, ਸਮਰਾਟ ਬੱਤਰਾ, ਉਹਨਾਂ ਦਾ ਵੀ ਧੰਨਵਾਦ।
ਹੂੰ
ਉਹਨਾਂ ਨੇ ਇਲੈਕਸ਼ਨ ਵੇਲੇ ਵੀ ਮੈਨੂੰ ਕੋਈ 2000 ਪੋਸਟਰ ਛਪਾ ਕੇ ਦਿੱਤਾ ਸੀ, ਲਗਭਗ 10,000 ਦਾ ਬਣ ਜਾਂਦਾ, ਤੇ ਉਹਨਾਂ ਦਾ ਵੀ ਮੈਂ ਧੰਨਵਾਦ ਕੀਤਾ।
ਹੂੰ ਹੂੰ ਹੂੰ
ਉਹ ਇੱਥੇ ਆਏ ਰਹੇ ਆ, ਰੋਟੀ ਪਾਣੀ ਨਾਲ ਹੀ ਛਕ ਕੇ ਗਏ ਆ, ਤੇ ਉਹਨਾਂ ਦਾ ਵੀ ਧੰਨਵਾਦ ਕਰਦਾ।
ਹੂੰ ਹੂੰ
ਉਹਨਾਂ ਨੇ ਅਗਾਂਹ ਜਿਹੜਾ ਕਹਿ ਲਓ ਜਿਹੜੇ ਅਮਰਜੀਤ ਸਿੰਘ ਉਦੋਵਾਲੀਆ ਕਿਹਾ ਸੀ, ਉਹਨਾਂ ਨੇ ਅਗਾਂਹ 10 ਵਜੇ ਤੱਕ ਕਹਿੰਦੇ ਮੁਲਾਜ਼ਮ।
ਜਿਹੜੇ
ਫਿਰ ਜਿਹੜੇ ਕਹਿ ਲਓ ਵੀ ਸਾਡੇ ਬਾਬਾ ਮੇਜਰ ਸਿੰਘ ਸੋਢੀ ਜੀ, ਉਹਨਾਂ ਦਾ ਬੜਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਹਿ ਤਾ ਵੀ ਹਾਂ ਭਾਈ ਬਾਬਾ ਮੇਜਰ ਸਿੰਘ ਸੋਢੀ ਜੀ ਨਿਹੰਗ ਜਥੇਬੰਦੀਆਂ। ਤੇ ਮੈਂ ਸੁਰਜੀਤ ਸਿੰਘ ਹਰਿਆਣਾ ਜੀ ਦਾ ਬੜਾ ਧੰਨਵਾਦ ਕਰਨਾ ਚਾਹੁੰਦਾ, ਬਾਪੂ ਜੀ ਜਿਨ੍ਹਾਂ ਨੇ ਉਹਨਾਂ ਦਾ ਵੀ ਬਹੁਤ ਧੰਨਵਾਦ ਆ।
ਤੇ ਜੇ ਇਹ ਜਿਹੜਾ ਹੁਣ ਸਾਰਾ ਮਾਮਲਾ ਵਾਪਰਿਆ, ਤੁਸੀਂ ਜੇਲ੍ਹ ਗਏ, ਇਹ ਤੋਂ ਕੀ ਸਿੱਖਿਆ, ਸਬਕ ਚੰਗਾ ਮਾੜਾ ਕੀ ਤਜਰਬਾ ਰਿਹਾ?
ਤਜਰਬਾ ਇਹ ਚ ਕਾਹਦਾ ਰਹਿਣਾ, ਜੇਲ੍ਹ ਆ ਜੀ ਇੱਕ, ਮੈਂ ਤਾਂ ਜਦੋਂ ਅੰਦਰ ਵੜਿਆ
ਨਹੀਂ ਵੀ ਇੱਕ ਜਿਹੜਾ ਸੰਘਰਸ਼ ਕਰਦਾ ਬੰਦਾ ਉਹਨੂੰ ਲੱਗਦਾ ਕਿ ਬੋਲਦਾ ਰਹਿੰਦਾ, ਪਰ ਜਦੋਂ ਉਹਤੇ ਪਰਚਾ ਹੁੰਦਾ ਉਦੋਂ ਚੀਜ਼ਾਂ ਹੋਰ ਹੁੰਦੀਆਂ, ਬੰਦਾ ਜੇਲ੍ਹ ਜਾਂਦਾ, ਜੇਲ੍ਹ ਤੋਂ ਬਾਹਰ ਆਉਂਦਾ, ਉਹ ਹੋਰ ਤਜਰਬੇ ਹੁੰਦੇ ਆ।
ਜੀ, ਤਜਰਬਾ ਆਪਣਾ ਕੋਈ ਨਹੀਂ ਜੀ, ਉਹੀ ਤਜਰਬਾ, ਸਭ ਕੁਝ ਉਹੀ ਆ।
ਵੀ ਜੇ ਤੁਸੀਂ ਬੋਲਦੇ ਜਿਹੜੇ ਜਿਵੇਂ ਮਸਲਿਆਂ ਤੇ ਵੀ ਤੁਹਾਨੂੰ ਕੋਈ ਰੁਕਾਵਟ ਨਹੀਂ ਹੈਗੀ ਇਹ ਵੀ ਜੇ ਮੇਰੇ ਤੇ ਪਰਚਾ ਹੋ ਗਿਆ ਜਾਂ ਜੇਲ੍ਹ, ਉਹ ਤੁਹਾਡੇ ਜਿਹੜਾ ਰਾਹ ਹੈਗਾ, ਜਿਹੜਾ ਤੁਹਾਡੀ ਸੋਚ ਆ, ਉਹਨੂੰ ਨਹੀਂ ਬਦਲ ਸਕਦਾ।
ਹਾਂਜੀ, ਵੇਖੋ ਜੀ, ਮੈਂ ਸਾਫ਼ ਜੀ ਗੱਲ ਕਰਦਾ, ਪਾਣੀ ਨੂੰ ਬੜੀਆਂ ਰੁਕਾਵਟਾਂ ਹੁੰਦੀਆਂ, ਆਪਾਂ ਅਕਸਰ ਫਿਲਮਾਂ 'ਚ ਵੇਖਿਆ।
ਹੂੰ
ਚਲੋ ਗਰੀਬ ਹੋਣ ਦੇ ਨਾਤੇ ਮੈਨੂੰ ਇਹ ਤਾਂ ਨਹੀਂ ਪਤਾ। ਹਾਂ, ਨੁਕਸਾਨ ਮੇਰਾ ਬਹੁਤ ਵੱਡਾ ਤਗੜਾ ਹੋਇਆ ਪਰਚੇ ਨਾਲ, ਉਹ ਵੀ ਮੈਂ ਦੱਸਦਾ ਕੀ ਨੁਕਸਾਨ ਹੋਇਆ।
ਹੂੰ ਹੂੰ
ਆਪਾਂ ਫਿਲਮਾਂ 'ਚ ਵੇਖਿਆ ਵੀ ਪਹਾੜੀ ਇਲਾਕਿਆਂ ਦੇ ਵਿੱਚ ਜਦੋਂ ਜਾਂਦੇ ਹਾਂ ਆਪਾਂ, ਤਾਂ ਉਹਦੇ ਵਿੱਚ ਕੀ ਹੁੰਦਾ ਵੀ ਪਾਣੀ ਪੱਥਰਾਂ ਵਿੱਚ ਦੀ ਲੰਘਦਾ, ਪੱਥਰ ਬਹੁਤ ਤਗੜੇ ਤਗੜੇ ਹੁੰਦੇ, ਪਾਣੀ ਲੰਘ, ਅਸੀਂ ਭਾਈ ਉਹ ਨਿਮਰਤਾ ਨਾਲ ਲੰਘ ਜਾਂਗੇ, ਰੁਕਾਵਟਾਂ ਤਾਂ ਬਣ ਹੀ ਜਾਂਦੀਆਂ।
ਹੂੰ
ਅੱਜ ਵੀ ਰੁਕਾਵਟਾਂ ਬਣੀਆਂ, ਕੋਈ ਦਿੱਕਤ ਨਹੀਂ। ਨੁਕਸਾਨ ਮੇਰਾ ਜਿਹੜਾ, ਪਹਿਲਾਂ ਮੈਂ ਧੰਨਵਾਦ ਕਰਦਾ ਨਹੀਂ, ਅਗਲਾ ਕਹਿੰਦਾ ਕਿਰਨਜੀਤ ਗਹਿਰੀ ਜੀ ਆਏ ਸੀ, ਉਹਨਾਂ ਦਾ ਬੜਾ ਧੰਨਵਾਦ ਆ, ਦਵਿੰਦਰ ਸਿੰਘ ਖਾਲਸਾ ਜੀ, ਬਲਵੀਰ ਸਿੰਘ ਚੀਮਾ ਜੀ, ਦੀਪ ਦਸ਼ਾਨੰਦ ਜੀ ਫਿਰੋਜ਼ਪੁਰ ਤੋਂ, ਉਹਨਾਂ ਦਾ ਬੜਾ ਧੰਨਵਾਦ ਆ।
ਹੂੰ
ਮੈਂ ਸਾਰਿਆਂ ਦੇ ਧੰਨਵਾਦ ਕਰਦਾ। ਹਰਪ੍ਰੀਤ ਕੌਰ ਧੂਰੀ ਕੁੜੀ ਜਿਹੜੀ ਸਭ ਤੋਂ ਪਹਿਲਾਂ ਵਿਚਾਰੀ ਪਿੰਡ ਦੇ ਵਿੱਚ ਆ ਗਈ ਸੀ ਮੇਰੇ, ਉਹਦਾ ਬੜਾ ਧੰਨਵਾਦ ਆ।
ਹੂੰ
ਮੈਂ ਸਾਰਿਆਂ ਦਾ ਧੰਨਵਾਦ ਕਰਦਾ ਬਈ ਜਿਹੜੇ ਖੜੇ ਆ। ਫਿਰ ਸਭ ਤੋਂ ਵੱਡਾ ਧੰਨਵਾਦ ਮੈਂ ਕਰਦਾ ਸਾਡੀ ਮੀਡੀਆ ਦਾ, ਤੁਹਾਡੇ ਭਰਾਵਾਂ ਦਾ, ਤੁਸੀਂ ਆਏ, ਜੇ ਤੁਸੀਂ ਨਾ ਹੁੰਦੇ ਬਈ ਗੱਲ ਥੋੜਾ ਪਹੁੰਚਣੀ ਸੀ, ਸਰਕਾਰ ਤੱਕ ਗੱਲ ਪਹੁੰਚਦੀ ਆ।
ਹੂੰ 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 ਹੂੰ
ਇਸ ਕਰਕੇ ਬਈ ਪਹਿਲਾਂ ਤਾਂ ਮੈਂ ਤੁਹਾਨੂੰ ਦੋਨੇ ਹੱਥ ਜੋੜ ਕੇ ਸਾਰੀ ਮੀਡੀਆ ਨੂੰ, ਜਿੰਨੇ ਸਾਡੇ ਮੀਡੀਆ ਚੰਗਾ ਮੀਡੀਆ ਸਾਡਾ, ਉਹਨਾਂ ਨੂੰ ਦੋਨੇ ਹੱਥ ਜੋੜ ਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ।
ਹੂੰ
ਜਿੰਨੇ ਚੈਨਲਾਂ ਨੇ ਤੇਲ ਬਾਲ ਕੇ, ਹੁਣ ਤੁਸੀਂ ਤੇਲ ਬਾਲ ਕੇ ਫਿਰ ਆਏ, ਮੈਂ ਤੁਹਾਡਾ ਫਿਰ ਧੰਨਵਾਦ ਕਰਦਾ।
ਹੂੰ
ਤੇਲ ਬਾਲ ਕੇ ਆਏ ਆ ਭਰਾਵੋ, ਤੁਸੀਂ ਮੇਰੇ ਮਾਤਾ ਦੀਆਂ, ਮੇਰੇ ਭੈਣਾਂ ਦੀਆਂ ਤੁਸੀਂ interview ਲੈ ਕੇ ਗਏ ਆ, ਤਾਂ ਤੁਹਾਡੀ ਬਦੌਲਤ ਅੱਜ ਤੁਹਾਡਾ ਵੀ ਬਹੁਤ ਵੱਡਾ ਯੋਗ ਆ ਜਿਹੜਾ ਤੁਸੀਂ ਅੱਜ ਮੈਨੂੰ ਉਸ 70-70 ਫੁੱਟ ਦੀਆਂ ਕੰਧਾਂ ਦੇ ਵਿੱਚੋਂ ਬਾਹਰ ਕਢਾਇਆ। ਇਹ ਤੁਹਾਡਾ ਬਹੁਤ ਧੰਨਵਾਦ ਆ।
ਹੂੰ ਹੂੰ
ਘਾਟਾ ਜਿਹੜਾ ਪਿਆ ਜੀ ਮੈਨੂੰ, ਬਗਾਨੀਆਂ ਗੱਡੀਆਂ ਸੀ।
ਹੂੰ ਹੂੰ
ਇੱਕ ਗੱਡੀ ਉਹ ਸਵਿਫਟ ਜਿਹੜੀ ਕੁਲਵਿੰਦਰ ਸਿੰਘ ਜੌਹਲ ਵੱਲੋਂ ਮੈਨੂੰ ਦਿੱਤੀ ਜਾਂਦੀ ਵੀ ਜਦੋਂ ਮੈਂ ਆਊਂਗਾ ਤੇਰੇ ਤੋਂ ਲੈ ਲੂੰਗਾ ਗੱਡੀ, ਤੇ ਉਹ ਮੈਂ ਧਰਨਿਆਂ 'ਚ ਜਾਂਦਾ ਸੀ ਅਕਸਰ, LPG ਕਰਾ ਲਈ ਸੀ। ਹੁਣ ਇਹ ਵੀ ਨਾ ਗੱਲ ਹੋਵੇ ਕਿਤੇ LPG ਕਰਾ ਕੇ ਉਹ ਕਹਿਣਗੇ ਵੀ ਅਸੀਂ ਪਟਾਉਂਦੇ ਹਾਂ, ਉਹ ਮੈਂ ਪਹਿਲਾਂ ਹੀ ਪਟਾ ਦੂੰਗਾ, ਐਵੇਂ ਪੁਲਿਸ ਘੇਰ ਕੇ ਗੱਡੀ ਬੌਂਡ ਕਰੇ, ਉਹ ਮੈਂ ਪਹਿਲਾਂ ਹੀ ਪਟਾ ਦੂੰਗਾ।
ਹੂੰ
ਹੁਣ ਮੈਨੂੰ ਪਤਾ ਲੱਗ ਗਿਆ ਵੀ ਜਿੱਥੇ ਜਿੱਥੇ ਫਸਾਉਣਾ। ਫਿਰ ਇਹਨਾਂ ਨੇ ਕੀ ਕੀਤਾ, ਮੇਰੇ ਨਾਲ ਜਿਹੜੇ ਨੌਜਵਾਨ ਮੁੰਡੇ ਫਸਾਏ, ਉਹ ਫਸਾਏ ਪਤਾ ਕਿਹੜੇ, ਵੀ ਇਹਦੇ ਸਾਥੀ ਵੱਜਣੋਂ, ਸਾਥੀ ਵੱਜਣੋਂ ਉਹ ਫਸਾਏ।
ਹੂੰ
ਇਹਨਾਂ ਨੇ ਕਿਵੇਂ ਕੀਤਾ, ਉਹਨਾਂ ਦਾ ਕੋਈ ਲੱਲਾ ਖੱਖਾ ਨਹੀਂ ਸੀ ਵਿੱਚ, ਕੋਈ ਵੀ ਲੱਲਾ ਖੱਖਾ ਨਹੀਂ ਸੀਗਾ। ਉਹ ਮੁੰਡੇ ਜਿਹੜੇ ਮਗਰ ਆਏ ਸੀ ਗੱਡੀ ਲੈ ਕੇ, ਉਹ ਉਹਨਾਂ ਨੇ ਵਿੱਚ ਪਾਤੇ। ਆਏ ਤਾਂ ਵੈਸੇ ਸੀ ਪਿੰਡ ਦੇ।
ਬਾਏ ਨੇਮ ਤਾਂ ਨਹੀਂ ਉਹਦਾ, ਅਣਪਛਾਤੇ ਕਰਕੇ ਪਾਏ ਆ?
ਨਾ ਜੀ ਨਾ, ਅਣਪਛਾਤੇ ਕਿਹੜੇ ਸੀ ਉੱਥੇ?
ਹਾਂ, ਅੱਛਾ।
ਉੱਥੇ ਮਤਲਬ ਤੋਪਾਂ ਚੱਲੀਆਂ ਉੱਥੇ, ਅਣਪਛਾਤੇ ਪਾਏ ਜਾਂਦੇ ਵੀ ਬੰਦਾ ਬੋਲੇ ਨਾ ਮਗਰ ਇਹਦੇ।
ਹੂੰ ਹੂੰ
ਉਹ ਦੋ ਮੁੰਡੇ ਜਿਹੜੇ ਮਗਰ ਆਏ ਉਹਨਾਂ ਨੂੰ ਨਾਲ ਬਿਠਾਤਾ, ਲਖਵਿੰਦਰ ਸਿੰਘ, ਜਤਿੰਦਰ ਸਿੰਘ।
ਉਹਨਾਂ ਦੀ ਹੋ ਗਈ ਜ਼ਮਾਨਤ?
ਜ਼ਮਾਨਤ ਕਿਉਂ ਜੀ, ਪਰਚਾ ਕੈਂਸਲ ਹੋਇਆ।
ਕੈਂਸਲ ਹੀ ਹੋ ਗਿਆ ਟੋਟਲ ਸਾਰਿਆਂ ਦਾ ਹੋ ਗਿਆ।
ਹਾਂ, ਉਹ ਨਾਲ ਹੀ ਆਏ। ਅਸੀਂ ਕਿਹਾ ਸੀ ਅਸੀਂ ਜ਼ਮਾਨਤ ਨਹੀਂ ਕਰਾਉਣੀ, ਸਾਡੇ ਨਾਲ ਪੰਜਾਬ ਖੜੂਗਾ, ਅੱਜ ਨਾ ਖੜੂ ਕੱਲ੍ਹ ਖੜੂਗਾ, ਸਾਨੂੰ ਯਕੀਨ ਸੀ।
ਹੂੰ
ਇੱਕ ਮੈਂ ਕਿਸਾਨ ਜਥੇਬੰਦੀਆਂ ਨੂੰ ਤੁਹਾਨੂੰ ਇੱਥੇ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਕਿ ਜਦੋਂ ਬਈ ਮੈਂ ਤੁਹਾਡੀ ਗੱਲ ਕਰਦਾ, ਕਿਸਾਨ ਮਜ਼ਦੂਰ ਏਕਤਾ ਦੀ ਗੱਲ ਕਰਦਾ, ਤੁਹਾਨੂੰ ਮੇਰੇ ਵਾਰੀ ਪਾਂ ਪੈਂਦੀ ਆ, ਮੇਰੀ ਗੱਲ ਕਰਿਆ ਕਰੋ।
ਹੂੰ
ਝੂਠ ਤਾਂ ਨਹੀਂ ਕਹਿ ਰਿਹਾ ਮੈਂ ਕੋਈ ਗੱਲ। ਮੈਂ ਜਦੋਂ ਤੁਹਾਡੇ ਧਰਨਿਆਂ 'ਚ ਜਾਂਦਾ, ਹਾਂ ਜੇ ਤੁਹਾਨੂੰ ਪੀਲੀਆ ਹੁੰਦਾ ਕਾਲਾ ਵਿਸ਼ਵਦੀਪ ਦੇ ਮਗਰ ਖੜਨ ਤੇ, ਤਾਂ ਮੈਨੂੰ ਦੱਸ ਦਿਓ, ਫਿਰ ਮੈਂ ਇਹ ਚੀਜ਼ ਦਾ ਰੌਲਾ ਪਾਊਂਗਾ ਵੀ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਨਹੀਂ ਲੱਗਣਾ ਚਾਹੀਦਾ।
ਹੂੰ ਹੂੰ ਜਿਹੜਾ ਨਾਰਾ ਫੋਕਾ ਹੈ ਮਤਲਬ।
ਹਾਂ, ਫੋਕਾ ਨਾਅਰਾ ਇਹ। ਕਿਸਾਨ ਮਜ਼ਦੂਰ ਦਾ ਜੇ ਨਾਅਰਾ ਲਾਉਂਦੇ ਆ ਤੇ ਮੈਂ ਮਜ਼ਦੂਰਾਂ ਦਾ ਪੁੱਤ ਹਾਂ, ਕਿਸਾਨ ਮੇਰੇ ਨਾਲ ਖੜਿਆ ਕਰਨ। ਅੱਜ ਕਿਸਾਨ ਮੇਰੇ ਨਾਲ ਖੜਨ, ਮੈਂ ਅੱਜ ਤੋਂ ਬੇਨਤੀ ਕਰਦਾ। ਬਹੁਤ ਸਾਰੇ ਮੈਂ ਸਾਡੇ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਦਾ ਜਿਹੜੀਆਂ ਕੁਝ ਘਰੇ ਆਈਆਂ, ਹਰੇ ਸਾਹਿਬ ਆਏ ਸੀ, ਉਹ ਮੈਂ ਵੀਡੀਓ ਵੇਖੀਆਂ, ਉਹਨਾਂ ਦਾ ਧੰਨਵਾਦ ਕਰਦਾ ਜਿਹੜੇ ਘਰੇ ਆਏ ਆ, ਬਹੁਤ ਧੰਨਵਾਦ ਉਹਨਾਂ ਦਾ। ਮੈਂ ਨਾਂ ਨਹੀਂ ਜਾਣਦਾ, ਮੈਂ ਪੁੱਛ ਕੇ ਫਿਰ ਵੀ ਮੈਂ ਧੰਨਵਾਦ ਹਾਲੇ ਕਰਨਾ, ਮੈਂ ਕਰੀ ਜਾਊਂਗਾ ਧੰਨਵਾਦ ਤੁਹਾਡਾ, ਇਹ ਸਾਰੀ ਉਮਰ ਹੀ ਤੁਹਾਡਾ ਧੰਨਵਾਦ ਆ। ਪਰ ਮਜ਼ਦੂਰ ਜਿਹੜੀਆਂ ਕਹਿ ਲਓ ਕਿਸਾਨ ਸਾਰੇ ਦੀਆਂ ਸਾਰੀਆਂ ਮਜ਼ਦੂਰ ਜਥੇਬੰਦੀਆਂ ਦਾ ਮੈਂ ਧੰਨਵਾਦ ਕਰਦਾ ਤੇ ਮਜ਼ਦੂਰ ਯੂਨੀਅਨ ਜਿੰਦਾਬਾਦ ਜਿਹੜੀਆਂ ਘਰੇ ਆ ਗਈਆਂ, ਪਰ ਕਿਸਾਨ ਜਥੇਬੰਦੀਆਂ ਲੁੱਕ ਗਈਆਂ।
ਅੱਛਾ, ਜਿਹੜੇ ਤੁਸੀਂ ਗੱਲ ਕਰ ਰਹੇ ਸੀ ਵੀ ਤੁਹਾਡੇ ਸਾਥੀਆਂ ਨੂੰ ਇੱਕ ਹਿਸਾਬ ਦਾ ਡਰਾਇਆ ਗਿਆ ਵੀ ਉਹਨਾਂ ਤੇ ਜਿਵੇਂ ਮਾਮਲਾ ਦਰਜ ਕੀਤਾ ਗਿਆ, ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ, ਉਹ ਵੈਸੇ ਉਹ ਮੁੰਡੇ ਜਿਹੜੇ ਕਹਿ ਲਓ ਜੀ, ਮੁੰਡੇ ਮੇਰੇ ਨਾਲ ਇਲੈਕਸ਼ਨ 'ਚ ਰਹੇ ਵਿਚਾਰੇ, ਆਉਣੀ ਜਾਣੀ ਹੈ ਘਰਾਂ ਦੇ ਵਿੱਚ।
ਅੱਛਾ ਅੱਛਾ।
ਇੱਕ ਹੁੰਦਾ ਜਿਵੇਂ ਪੱਕਾ ਸਾਥੀ, ਹੈ। ਮਤਲਬ ਆਪਾਂ ਇਹ ਕਹਿੰਦੇ ਵੀ ਜਿਹੜੀ ਗੱਲ ਆ ਕਿ ਉਹਨਾਂ ਦੀਆਂ ਫੋਟੋ ਪਾਤੀਆਂ, ਵੇਖੋ ਪਲਾਨ ਵੇਖੋ, ਉਹਨਾਂ ਦੀਆਂ ਫੋਟੋ ਆ ਗਈਆਂ ਨਾਲ ਵਿਸ਼ਵਦੀਪ ਦੇ ਨਾਲ ਉਹਨਾਂ ਦੀਆਂ ਫੋਟੋ ਆ ਗਈਆਂ ਸੋਸ਼ਲ ਮੀਡੀਆ ਤੇ, ਵੀ ਕੱਲ ਨੂੰ ਉਹ ਤਾਂ ਨੌਜਵਾਨ ਮੁੰਡੇ ਆ, 100 ਗਲਤੀਆਂ ਹੋਣੀਆਂ ਉਹਨਾਂ ਤੋਂ, ਕੋਈ ਨਸ਼ੇ ਪੱਤੇ ਵਾਲੀ ਗਲਤੀ ਤਾਂ ਹੁੰਦੀ ਨਹੀਂ, ਕੋਈ ਕੱਲ ਨੂੰ ਕੋਈ ਕੁੜੀ ਕਤਰੀ ਵਾਲੀ ਗਲਤੀ ਹੋ ਜੇ।
ਅੱਛਾ, ਕਾਹਦੇ ਤੇ ਫੋਟੋ ਆ ਗਈ ਅੱਛਾ। ਹੂੰ ਹੂੰ ਹੂੰ
ਮੈਂ ਤਾਂ ਸੱਚੀ ਜੇ, ਮੈਂ ਸੱਚਾ ਜਿਹਾ ਬੰਦਾ, ਮੇਰੇ ਤੋਂ ਗੱਲ, ਮੈਂ ਸਿੱਧਾ ਜਿਹਾ ਬੰਦਾ, ਮਤਲਬ ਮੇਰੇ ਕੋਲ ਗੱਲ ਹੋ ਜੇ ਵੀ ਆਪੇ ਇੱਥੇ ਵਿਸ਼ਵਦੀਪ ਫਸ ਜਾਊਗਾ।
ਹੂੰ ਠੀਕ ਹੈ।
ਇਹ ਹੈਗੀਆਂ ਫਸਾਉਣ ਦੀਆਂ ਧਾਰਾਵਾਂ, ਇਹ ਫਸਾਈਆਂ ਜਾਂਦੀਆਂ ਤੇ ਇਹ ਜਿਹੜੀਆਂ ਇਹ ਫਸਾਇਆ ਜਾਂਦਾ, ਇਹ ਇੱਥੋਂ ਐਂ ਫਸਾਉਂਦੇ ਆ।
ਹੂੰ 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 ਠੀਕ ਹੈ,
ਇਸ ਕਰਕੇ ਭਾਈ ਸਾਹਿਬ ਥੋੜ੍ਹਾ ਜਿਹਾ ਇਹਦਾ ਵੀ ਪਰਹੇਜ਼ ਰੱਖਣਾ ਵੀ ਕੱਲ੍ਹ ਨੂੰ ਕੋਈ ਉਹਨਾਂ ਦਾ ਮਾੜਾ ਮੋਟਾ ਰੌਲਾ ਪਵੇ, ਕਹਿਣ ਵਿਸ਼ਵਦੀਪ ਦੇ ਸਾਥੀ ਫੜੇ ਗਏ।
ਠੀਕ ਹੈ।
ਸਾਥੀ ਮੇਰਾ ਉਹ ਜਿਹੜਾ ਪੰਜਾਬ ਦੀ ਗੱਲ ਕਰਦਾ, ਜਿਸ ਦਿਨ ਉਹ ਪੰਜਾਬ ਦੀ ਗੱਲ ਕਰਨਗੇ ਉਸ ਦਿਨ ਮੇਰੇ ਸਾਥੀ ਆਉਣਗੇ ਇੱਕ ਥਾਪੜ ਕੇ।
ਹੂੰ
ਤੇ ਔਰ ਜਿਹੜਾ ਮੈਨੂੰ ਘਾਟਾ ਪਿਆ ਮੈਂ ਤੁਹਾਨੂੰ ਦੱਸ ਹੀ ਦਿੱਤਾ, ਘਾਟਾ ਭਾਈ ਉਹ ਗੱਡੀਆਂ ਦਾ ਪੈ ਗਿਆ।
ਠੀਕ ਹੈ।
ਹੁਣ ਉਹ ਵਕੀਲ ਕਰੂੰਗਾ ਨਾ ਛੱਡੀਆਂ ਹਲੇ, ਵਕੀਲ ਕਰੂੰਗਾ, ਉਹ ਪਤਾ ਨਹੀਂ ਕੀ ਲਿਖਾਉਣਗੇ ਫਿਰ ਉਹ
ਗੱਡੀਆਂ ਛੱਡੀਆਂ ਨਹੀਂ ਅਜੇ? ਇਹ ਜਿਹੜੀਆਂ ਦੋਨਾਂ ਗੱਡੀਆਂ ਦੀ ਗੱਲ ਹੁੰਦੀ ਹੈ, ਇਹ ਤੁਹਾਨੂੰ ਸੇਵਾ 'ਚ ਦਿੱਤੀਆਂ ਸੀਗੀਆਂ
ਸੇਵਾ 'ਚ ਮਤਲਬ ਇਲੈਕਸ਼ਨ ਵਾਸਤੇ।
ਇਲੈਕਸ਼ਨ ਵਾਸਤੇ? ਹੂੰ
ਸਕੋਰਪੀਓ ਗੱਡੀ ਹੈ ਸ਼ੇਰਗਿੱਲ ਸਾਹਿਬ ਦੀ, ਉਹਨਾਂ ਦੀ ਗੱਡੀ ਹੈ ਜਿਹੜੀ ਉਹ ਮੈਨੂੰ ਦਿੱਤੀ ਜਾਂਦੀ ਹੈ ਵੀ ਭਾਈ ਆ ਇੱਕ ਵਾਰੀ ਤੂੰ ਇਲੈਕਸ਼ਨ ਉਹ ਕਰ।
ਹੂੰ
ਕੱਲ੍ਹ ਵਿਚਾਰਾ ਆਇਆ, ਕਹਿੰਦਾ ਕੋਈ ਗੱਲ ਨਹੀਂ ਗੱਡੀਆਂ ਆ ਜਾਣਗੀਆਂ। ਉਹ ਵਿਚਾਰਾ ਉਹ ਆਇਆ ਤਾਂ ਕੱਲ੍ਹ ਗੱਡੀ ਲੈਣੀ ਸੁਣਿਆ ਕਿਤੇ ਗੱਡੀਆਂ ਵੀ ਉਂਝ ਵੀ ਮਿਲਣ ਆਇਆ, ਕਹਿੰਦਾ ਕੋਈ ਗੱਲ ਨਹੀਂ ਯਾਰ ਬਾਈ ਗੱਡੀਆਂ ਨਹੀਂ ਤਾਂ ਉਂਝ ਮਿਲਣ ਆਇਆ, ਖੁਸ਼ ਹੋਇਆ ਉਹ, ਬੜਾ ਧੰਨਵਾਦ ਉਹ ਬਾਈ ਸ਼ੇਰਗਿੱਲ ਦਾ। ਫਿਰ ਮੈਨੂੰ ਜਿਹੜਾ ਘਾਟਾ ਪਿਆ ਮੇਰੀਆਂ ਕਿਸ਼ਤਾਂ ਸੀਗੀਆਂ, ਉਹ ਭਾਈ ਸਾਹਿਬ ਮੇਰਾ ਇੱਧਰ ਭਲਾ ਕੁਛ ਨਹੀਂ ਹੋਇਆ, ਪਰ ਮੇਰਾ ਜਿਹੜਾ 50-60 ਹਜ਼ਾਰ ਰੁਪਈਆ ਜਿਹੜਾ ਕਿਸ਼ਤਾਂ ਦਾ ਮੈਂ ਰੱਖਿਆ ਸੀ, ਇੱਕ ਵਾਰੀ ਉਹ ਮੇਰੀਆਂ ਬਣਦੀਆਂ ਤਾਂ ਤਿੰਨ ਕੁ ਕਿਸ਼ਤਾਂ ਸੀ 50-60 ਹਜ਼ਾਰ ਦੀਆਂ, ਕਿਉਂਕਿ ਲੋਨ ਬਹੁਤ ਚੱਲਦੇ ਆ, ਜ਼ਮੀਨ ਤਾਂ ਹੈ ਨਹੀਂ ਕੋਲ।
ਹੂੰ
ਲੋਨ ਮੈਂ ਇੱਥੋਂ ਜਿਹੜਾ ਕਹਿ ਲਓ ਕੁਝ ਕੁ ਕਿਸੇ ਸਮਾਨ ਵਾਲੇ ਦੀਆਂ, ਕੁਝ ਕੁ ਬੈਂਕਾਂ ਦੀਆਂ ਕਿਸ਼ਤਾਂ ਚੱਲਦੀਆਂ। ਉਹ ਮੈਨੂੰ ਤਾਂ ਅਗਲਾ ਫੋਨ ਕਰਕੇ ਕਹਿੰਦਾ ਕੁਛ ਨਹੀਂ ਹੁੰਦਾ, ਕੁਛ ਕਿਉਂ ਨਹੀਂ ਹੁੰਦਾ।
ਹੂੰ
ਕੱਲ੍ਹ ਨੂੰ ਉਹ ਵੀ ਅਗਲੇ ਸੰਮਨ ਭੇਜ ਕੇ ਇੱਥੋਂ ਵੀ ਚੱਕ ਕੇ ਕਹਿਣਗੇ ਕਿਸ਼ਤਾਂ ਨਹੀਂ ਆਈਆਂ। ਜਦੋਂ ਸਰਕਾਰ ਦੇ ਅੰਡਰ ਪੈ ਜੇ ਉਦੋਂ ਬਹੁਤ ਕੁਛ ਹੁੰਦਾ ਅਤੇ ਉਦੋਂ ਬਹੁਤ ਕੁਛ ਹੋ ਜਾਂਦਾ। ਉਹ ਪਰਚੇ 'ਚ ਵੀ ਹੁਣ ਐਡਾ ਤਾਂ ਕੋਈ ਮੈਂ ਹੈ ਨਹੀਂ, ਨਾ ਤਾਂ ਕੋਈ ਮੇਰੇ ਪਿੱਛੇ ਕੋਈ ਪਾਵਰ ਬੈਠੀ ਹੈ ਵੀ ਆਹ ਚੱਕ ਭਾਈ ਤੇਰੀਆਂ ਕਿਸ਼ਤਾਂ ਭਰ ਦਾਂਗੇ।
ਹੂੰ
ਇਸ ਕਰਕੇ ਬਹੁਤ ਕਿਤੇ ਨਾ ਕਿਤੇ ਇਹਨਾਂ ਨੇ ਬਸ ਆਹ ਚੀਜ਼ਾਂ ਮੈਨੂੰ ਮਾਰਤਾ ਆਰਥਿਕ ਪੱਖੋਂ, ਹੋਰ ਕੋਈ ਦਿੱਕਤ ਨਹੀਂ। ਬੈਠੇ ਹਾਂ ਜੀ, ਅੱਜ ਵੀ ਗੱਲ ਕਰਦੇ ਹਾਂ ਪੰਜਾਬ ਦੀ, ਕੱਲ੍ਹ ਵੀ ਕਰਾਂਗੇ। ਹੋਰ ਤੁਹਾਡਾ ਸਵਾਲ ਆ ਜ਼ਰੂਰ ਦੱਸੋ।
ਚਲ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅਸੀਂ ਗੱਲਬਾਤ ਕਰ ਰਹੇ ਸੀ ਵਿਸ਼ਵਦੀਪ ਸਿੰਘ ਫਾਜ਼ਿਲਕਾ ਨਾਲ, ਜਿਨ੍ਹਾਂ ਤੇ ਪਰਚਾ ਹੋਇਆ, ਜੇਲ੍ਹ ਜਾਂਦੇ ਨੇ, ਹੁਣ ਜੇਲ੍ਹ ਤੋਂ ਰਿਹਾ ਹੋਏ ਨੇ, ਪਰਚਾ ਕੈਂਸਲ ਹੋਇਆ। ਸਾਰੀ ਜਿਹੜੀ ਵਾਰਤਾਲਾਪ ਉਹਨਾਂ ਨੇ ਸਾਨੂੰ ਦੱਸੀ ਹੈ। ਸਾਰਿਆਂ ਦਾ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।